ਇੱਕ ਗੱਲ ਬਹੁਤ ਪ੍ਰਚਲਿਤ ਸੀ ਕਿ ਸਿੱਖਾਂ ਦੇ ਉੱਤੇ ਹਮਲਾ ਹੋਇਆ ਹੈ ਜਦੋਂ ਚੁਰਾਸੀ ਤੋਂ ਬਾਅਦ ਜਿਹੜੇ ਦੰਗੇ ਭੜਕੇ ਆ, ਪਰ ਮੈਂ ਵੇਖਿਆ ਵੀ ਪੰਜਾਬ ਦੇ ਹਿੰਦੂ ਵੀ ਉਹਦੇ ਵਿੱਚ ਬਹੁਤ।
ਬਹੁਤ ਜੀ ਬਹੁਤ, ਪੱਚੀ ਹਜ਼ਾਰ ਦੇ ਲਾਗੇ, ਪੱਚੀ ਤੋਂ ਸਤਾਈ ਹਜ਼ਾਰ ਦੇ ਲਾਗੇ ਮਨੇ ਹਿੰਦੂ ਵੀ ਇਹਨਾਂ ਬਹੁਤ ਮਾਰਿਆ ਜੀ। ਕੋਈ ਹਿੰਦੂ ਅੱਤਵਾਦ ਨਹੀਂ, ਕੋਈ ਸਿੱਖ ਅੱਤਵਾਦ ਨਹੀਂ, ਇਹ ਸਰਕਾਰੀ ਅੱਤਵਾਦੀ ਸੀ ਜੀ। ਜਿਨ੍ਹਾਂ ਦੀ ਪੜਤਾਲ ਹੋਈ ਹੈ, ਬਾਕੀ ਜਿਨ੍ਹਾਂ ਦੀ ਪੜਤਾਲ ਨਹੀਂ ਹੋਈ ਉਹ ਤੇ ਛੱਡ ਹੀ ਦੋ ਨਾ। ਜਿਹੜੇ ਬੱਸਾਂ ਤੋਂ ਲਾਹ ਲੈਣਾ ਹਿੰਦੂ ਮਾਰੇ ਆ ਪੰਜਾਬ ਪੁਲਿਸ ਨੇ।
ਪੰਜਾਬ ਪੁਲਿਸ ਨੇ
ਪੁਲਿਸ ਪੰਜਾਬ ਪੁਲਿਸ ਨੇ ਜੀ ਇਹਨਾਂ ਨੇ। ਹਾਂ, ਮੇਰੇ ਦਾਦਾ ਜੀ, ਮੇਰੇ ਤਾਇਆ ਜੀ ਨੂੰ ਐਨਕਾਊਂਟਰ ਵੀ ਪੰਜਾਬ ਪੁਲਿਸ ਨੇ ਕੀਤਾ ਜੀ। ਨਜਾਇਜ਼ ਲੈ ਗਏ, ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਪਤਾ ਨਹੀਂ, ਤਾਇਆ ਜੀ ਨੇ ਕੁਛ ਕੀਤਾ ਵੀ ਨਹੀਂ। ਮੇਰੇ ਮੇਰੇ ਦਾ ਤਾਇਆ ਜੀ ਨੂੰ, ਮੇਰੇ ਫਾਦਰ ਸਾਹਿਬ ਨੂੰ, ਮੇਰੇ ਇੱਕ ਹੋਰ ਤਾਇਆ ਜੀ ਉਹਨਾਂ ਨੂੰ ਵੀ ਅਤੇ ਮੇਰੇ ਦਾਦਾ ਜੀ ਨੂੰ, ਪੰਜੇ ਜਾਣੇ ਚੁੱਕ ਕੇ ਲੈ ਗਏ, ਸਾਰੇ ਟੱਬਰ ਨੂੰ ਵੀ ਅਤੇ ਭੈਣ ਨੂੰ ਵੀ ਲੈ ਚੱਲੇ ਸੀ, ਤਾਏ ਭੂਆ ਜੀ ਨੂੰ ਵੀ, ਅਤੇ ਉਹ ਮੁਹੱਲੇ ਨੇ ਛਡਾਇਆ ਵੀ ਕੁੜੀ ਦਾ ਕੀ ਕਸੂਰ ਆ, ਅਤੇ ਕੁੜੀ ਤਾਂ ਛੱਡ ਕੇ ਜਾਓ।
ਉਹਨੂੰ ਹੀ ਚੁੱਕ ਕੇ।
ਕੋਈ ਮੁਹੱਲੇ ਵਾਲੇ ਸੋਚੋ ਪੰਜਾਹ ਸੱਠ ਜਣੇ ਇਕੱਠੇ ਹੋਏ, ਫਿਰ ਉਹਨਾਂ ਕੁੜੀ ਛੱਡੀ ਅਤੇ ਕੁੜੀ ਨੂੰ ਵੀ ਵਾਲੋਂ ਫੜ ਲਿਆ ਸੀ ਨਾ। ਜੋ ਦਾਦਾ ਜੀ ਨੂੰ ਅਸੀਂ ਰੋਟੀ ਲੈ ਕੇ ਗਏ, ਮੇਰੇ ਫਾਦਰ ਮੇਰੇ ਫਾਦਰ ਸਾਹਿਬ ਅਤੇ ਦਾ ਦਾਦਾ ਜੀ ਰੋਟੀ ਲੈ ਕੇ ਗਏ ਅਤੇ ਉਹ ਕਹਿੰਦੇ ਵੀ ਉਹ ਬਜ਼ੁਰਗ ਅੱਜ ਤੋਂ ਬਾਅਦ ਗੁਲਸ਼ਨ ਕੁਮਾਰ ਰੋਟੀ ਲੈ ਕੇ ਨਾ ਆਈ। ਕਹਿੰਦੇ ਕਿਉਂ? ਕਹਿੰਦੇ ਉਹਦਾ ਅੱਜ ਐਨਕਾਊਂਟਰ ਕਰ ਦਿੱਤਾ। ਇਹ ਤੇ ਮੈਡਮ ਇਹ ਇਹਨਾਂ ਨੇ ਫੀਤੀਆਂ ਲਵਾਉਣ ਦੇ ਚੱਕਰ ਦੇ ਵਿੱਚ ਬਹੁਤ ਹੀ ਨਿਰਦੋਸ਼ਾਂ ਨੂੰ ਮਾਰਿਆ ਹਿੰਦੂ ਸਿੱਖਾਂ ਨੂੰ। ਮੈਡਮ ਗੋ ਉੱਥੇ ਗੋਲੀਆਂ ਮਾਰ ਕੇ, ਇੱਥੇ ਕਲੱਬ ਵਾ ਤਰਨਤਾਰਨ ਦੇ ਵਿੱਚ ਬਕਾਇਦਾ ਗੋਲੀਆਂ ਮਾਰ ਕੇ, ਤੇਲ ਪਾ ਕੇ ਸਾੜ ਕੇ, ਫਿਰ ਕੁੜੀਆਂ ਲਿਆ ਕੇ ਅੰਮ੍ਰਿਤਸਰੋਂ ਡਾਂਸਰ ਇੱਥੇ ਨਚਵਾਉਂਦੇ ਹੁੰਦੇ ਸੀਗੇ। ਐਡੇ ਗੰਦੇ ਸੀ, ਐਡੇ ਦਰਿੰਦੇ ਸੀ। ਇਹ ਜੀ ਸਟੱਡੀ ਕਰਦਾ ਵਾਂ, ਮੈਨੂੰ ਪੁੱਛ ਕੇ ਵੇਖੋ, ਤੁਹਾਨੂੰ ਮੈਂ ਤੁਹਾਨੂੰ ਨਾ Human Rights of Man Punjab ਕਿਤਾਬ, ਉਹਦੇ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਇਹਨਾਂ ਬੰਦੇ ਚੁੱਕ ਚੁੱਕ ਮਾਰੇ। ਜੇ ਜਦ ਕਿ ਪੱਚੀ ਹਜ਼ਾਰ ਸਿੱਖ ਤੇ ਮਾਰਿਆ ਹੀ ਮਾਰਿਆ ਵਾ, ਤੇ ਪੱਚੀ ਪੱਚੀ ਸਤਾਈ ਹਜ਼ਾਰ ਹਿੰਦੂ ਵੀ ਮਾਰਿਆ, ਪੰਜਾਹ ਹਜ਼ਾਰ ਦੇ ਕਰੀਬਨ ਲਗਭਗ ਇਹਨਾਂ ਬੰਦੇ ਮਾਰੇ ਸਿਰਫ ਪ੍ਰਮੋਸ਼ਨਾਂ ਕਰਕੇ। ਪਰ ਦਾਦਾ ਜੀ ਨੂੰ ਮੈਂ ਵੇਖਿਆ ਨਾ ਵੀ ਜਾਂਦੇ ਹੋਏ, ਦਾਦਾ ਜੀ ਮੇਰੇ, ਤੁਸੀਂ ਹਿਸਾਬ ਲਓ ਮੈਡਮ, ਦਾਦਾ ਜੀ ਮੇਰੇ ਇੱਕ ਸੌ ਤਿੰਨ ਸਾਲ ਦੀ ਉਮਰ ਹੋ ਗਈ। ਲਾਸਟ ਜਦੋਂ ਉਹਨਾਂ ਦੀ ਤਰੀਕ ਪੈਣੀ ਸੀ, ਹੱਥਾਂ 'ਤੇ ਚੱਕ ਕੇ ਲੈ ਕੇ ਗਏ ਆ ਅਦਾਲਤ ਵਿੱਚ। ਦੱਸ ਬੜੀਆਂ ਦੱਸਣ ਲੱਗਾ, ਦੋ ਘੰਟੇ ਖੜੇ ਹੋ ਜਾਂਦੇ ਅਜੇ ਵੀ। ਤੇ ਪਟਿਆਲੇ ਥਾਣੇਦਾਰ ਜਿਹੜੇ ਕਾਂਸਟੇਬਲ ਸੀ, ਉਹ ਪਤਾ ਕਹਿੰਦੇ, ਆਂਦੇ ਬੁੱਢਿਆ ਲੱਤਾਂ ਤੇਰੀਆਂ ਅੱਗੇ ਟੁੱਟੀਆਂ ਵਾ, ਤੂੰ ਹੁਣ ਤੂੰ ਨਾ ਤੂੰ ਲੱਤਾਂ ਤੂੰ ਤੜਾ ਬੇੜੀਆਂ ਈ, ਤੇ ਤੂੰ ਵੀ ਮਾਰ, ਤੇ ਜਿੱਦਾਂ ਤੇਰਾ ਪੁੱਤ ਮਾਰਿਆ ਤੈਨੂੰ ਵੀ ਮਾਰ ਦੇਣਾ ਇਹਨਾਂ ਨੇ।
ਇਲੈਕਸ਼ਨ ਵੀ ਹੈ, ਮਨਦੀਪ ਸਿੰਘ ਦਾ ਨਾਮ ਲੈ ਕੇ ਵਰਤਦੇ ਆ ਵੀ ਜੇ ਇਹ ਆ ਗਏ ਹਿੰਦੂਆਂ ਨੂੰ ਪਤਾ ਨਹੀਂ ਕਿੱਡਾ ਕੁ ਵੱਡਾ ਖਤਰਾ ਹੋ ਜੂ,
ਮੈਨੂੰ ਤੁਸੀਂ ਦੇਖ ਲਿਆ ਅੰਮ੍ਰਿਤਪਾਲ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ ਜਿੱਤੇ ਨੂੰ, ਕੀ ਹੋਇਆ? ਖਤਰਾ ਹੋਇਆ ਕੋਈ ਹਿੰਦੂਆਂ ਨੂੰ? <laughs> ਕੋਈ ਖਤਰਾ ਨਹੀਂ ਮੈਡਮ। ਇਹ ਜਿਹੜੇ ਉੱਪਰਲੇ ਆ ਨਾ, ਉੱਪਰਲਿਆਂ ਨੂੰ ਹੁੰਦਾ ਵਾ ਵੀ ਕੋਈ ਨਾ ਕੋਈ ਅਸੀਂ ਬਹਾਨਾ ਲੱਭੀਏ ਜਾਂ ਇਕੱਠੇ ਨਾ ਹੋ ਜਾਣ।
ਇਕੱਠੇ ਨਾ ਹੋ ਜਾਣ ਕਿਤੇ।
ਰਾਈਟ। ਹਿੰਦੂ ਸਿੱਖ ਤਾਂ ਹੈ ਇਕੱਠੇ, ਹਿੰਦੂ ਸਿੱਖ ਦਾ ਬਲੱਡ ਇਕੱਠਾ, ਹਿੰਦੂ ਸਿੱਖ ਹਿੰਦੂ ਸਿੱਖ ਇਹ ਤੇ ਹੈ ਇਕੱਠੇ ਆ। ਤੁਸੀਂ ਹਿੰਦੂ ਸਿੱਖ ਨੂੰ ਤੋੜ ਹੀ ਨਹੀਂ ਸਕਦੇ। ਕਿੱਦਾਂ ਤੋੜ ਲੋਗੇ? ਜੇ ਤੁਸੀਂ ਬਾਣੀ ਦੇ ਵਿੱਚ ਤੋੜ ਲੋਗੇ, ਕਿੱਦਾਂ ਕਰ ਲੋਗੇ?
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਤਰਨਤਾਰਨ ਦੇ ਵਿੱਚ ਬੈਠੇ ਹੋਏ ਹਾਂ। ਆਮ ਹੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਗੱਲ ਚੱਲਦੀ ਹੈ ਕਿ ਚੁਰਾਸੀ ਤੋਂ ਬਾਅਦ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਤਸ਼ੱਦਦ ਹੋਇਆ। ਇਹ ਤਸ਼ੱਦਦ ਪੰਜਾਬ ਵਿੱਚ ਜਾਂ ਪੰਜਾਬ ਤੋਂ ਬਾਹਰ ਇਕੱਲੇ ਸਿੱਖਾਂ ਨਾਲ ਹੀ ਨਹੀਂ ਹੋਇਆ, ਇਹ ਤਸ਼ੱਦਦ ਹਿੰਦੂਆਂ ਨਾਲ ਵੀ ਹੋਇਆ। ਤੇ ਇਹ ਤਸ਼ੱਦਦ ਕਰਨ ਵਾਲੇ ਲੋਕ ਅਸਲ ਦੇ ਵਿੱਚ ਕਹਿ ਸਕਦੇ ਆ ਕਿ ਫਿਰਕੂ ਸੋਚ ਦੇ ਮਾਲਕ ਸੀ। ਮੇਰੇ ਨਾਲ ਸ਼ਿਵ ਕੁਮਾਰ ਮੌਜੂਦ ਨੇ। ਇਹਨਾਂ ਦੇ ਤਾਇਆ ਜੀ ਨੂੰ ਉਸ ਸਮੇਂ ਤਸੀਹੇ ਦੇ ਕੇ ਸ਼ਹੀਦ ਕਰਤਾ ਸੀ ਪੁਲਿਸ ਦੇ ਵੱਲੋਂ। ਕੀ ਹੈ ਪੂਰੀ ਗੱਲਬਾਤ? ਗੁਲਸ਼ਨ ਕੁਮਾਰ ਉਹਨਾਂ ਦਾ ਨਾਮ ਸੀ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦੂ ਪਰਿਵਾਰ ਤੋਂ ਸੰਬੰਧਿਤ ਹੋ ਤੁਸੀਂ?
ਹਾਂਜੀ, ਹਿੰਦੂ ਪਰਿਵਾਰ ਤੋਂ ਜੀ।
ਸ਼ੁਰੂ ਤੋਂ ਇੱਥੇ ਹੀ ਰਹਿੰਦੇ ਸੀ ਜੀ?
ਹਾਂਜੀ, ਹਿੰਦੂ ਖੱਤਰੀ ਪਰਿਵਾਰ ਤੋਂ ਜੀ। ਨਹੀਂ ਨਹੀਂ, ਪਿੱਛੋਂ ਅਸੀਂ ਪਾਕਿਸਤਾਨ ਤੋਂ ਜੀ। ਇਹ ਸਾਡਾ ਜ਼ਿਲ੍ਹਾ ਲਾਹੌਰ ਤੇ ਪਿੰਡ ਹੈਗਾ ਸੀ, ਮੈਨੂੰ ਪਿੰਡ ਦਾ ਯਾਦ ਨਹੀਂ, ਜ਼ਿਲ੍ਹਾ ਲਾਹੌਰ ਸੀ।
ਅੱਛਾ, ਕਦੋਂ ਇੱਥੇ ਆ ਗਏ ਸੀ?
ਹਾਂਜੀ ਹਾਂਜੀ ਹਾਂਜੀ।
ਇੱਥੇ ਕਦੋਂ ਦੇ ਆਏ ਹੋ ਤਰਨ ਤਾਰਨ?
ਉੱਨੀ ਸੌ ਸੰਤਾਲੀ।
ਠੀਕ ਹੈ ਜੀ।
ਹਾਂਜੀ।
ਇੱਕ ਗੱਲ ਬਹੁਤ ਪ੍ਰਚਲਿਤ ਸੀ ਕਿ ਸਿੱਖਾਂ ਦੇ ਉੱਤੇ ਹਮਲਾ ਹੋਇਆ ਜਦੋਂ ਚੁਰਾਸੀ ਤੋਂ ਬਾਅਦ ਜਿਹੜੇ ਦੰਗੇ ਭੜਕੇ ਆ, ਪਰ ਮੈਂ ਵੇਖਿਆ ਵੀ ਪੰਜਾਬ ਦੇ ਹਿੰਦੂ ਵੀ ਉਹਦੇ ਵਿੱਚ ਬਹੁਤ
ਹਾਂਜੀ ਬਹੁਤ ਜੀ ਬਹੁਤ, ਪੱਚੀ ਹਜ਼ਾਰ ਦੇ ਲਾਗੇ, ਪੱਚੀ ਤੋਂ ਸਤਾਈ ਹਜ਼ਾਰ ਦੇ ਲਾਗੇ ਮਨੇ ਹਿੰਦੂ ਵੀ ਇਹਨਾਂ ਬਹੁਤ ਮਾਰਿਆ ਜੀ।
ਹੂੰ
ਹਾਂਜੀ, ਪੱਚੀ ਤੋਂ ਸਤਾਈ ਹਜ਼ਾਰ ਲਾਗੇ ਬਣੇ ਹਿੰਦੂ ਨੂੰ ਮਾਰਿਆ, ਜਿਹੜੇ ਅਣਪਛਾਤੇ ਆ ਜੀ, ਜਿਨ੍ਹਾਂ ਦੇ ਕੋਈ ਕੋਈ ਕੁਛ ਹਜ਼ਾਰ ਕੁਛ ਹਜ਼ਾਰ ਹਿੰਦੂ, ਕੁਛ ਸੌ ਹਿੰਦੂ ਜਿਨ੍ਹਾਂ ਦੀ ਪੜਤਾਲ ਹੋਈ ਹੈ, ਬਾਕੀ ਜਿਨ੍ਹਾਂ ਦੀ ਪੜਤਾਲ ਨਹੀਂ ਹੋਈ ਉਹ ਤੇ ਛੱਡ ਹੀ ਦੋਣਾ।
ਹੂੰ
ਜਿਹੜੇ ਬੱਸਾਂ ਤੋਂ ਲਾਹ ਲੈਣਾ ਹਿੰਦੂ ਹਿੰਦੂ ਮਾਰੇ ਆ ਪੰਜਾਬ ਪੁਲਿਸ ਨੇ।
ਹੂੰ ਪੰਜਾਬ ਪੁਲਿਸ ਨੇ?
ਪੁਲਿਸ ਪੰਜਾਬ ਪੁਲਿਸ ਨੇ ਜੀ ਇਹਨਾਂ ਨੇ। ਹਾਂ, ਮੇਰੇ ਦਾਦਾ ਜੀ ਦੇ, ਮੇਰੇ ਤਾਇਆ ਜੀ ਦਾ ਐਨਕਾਊਂਟਰ ਵੀ ਪੰਜਾਬ ਪੁਲਿਸ ਨੇ ਕੀਤਾ ਜੀ।
ਇਹ ਨਾਮ ਤਾਂ ਅੱਤਵਾਦੀਆਂ ਦਾ ਲਾ ਦਿੰਦੇ ਆ, ਖਾੜਕੂਆਂ ਦਾ ਲਾ ਦਿੰਦੇ ਆ।
ਨਹੀਂ ਨਹੀਂ ਜੀ, ਇਹ ਸਰਕਾਰੀ ਅੱਤਵਾਦੀ ਨੇ ਜੀ। ਹਾਂ, ਕੋਈ ਹਿੰਦੂ ਅੱਤਵਾਦ ਨਹੀਂ, ਕੋਈ ਸਿੱਖ ਅੱਤਵਾਦ ਨਹੀਂ, ਇਹ ਸਰਕਾਰੀ ਅੱਤਵਾਦੀ ਸੀ ਜੀ।
ਸਰਕਾਰੀ ਅੱਤਵਾਦੀਆਂ ਨੇ। ਇਹ ਤੁਹਾਡੇ ਨਾਲ ਕੀ ਦੁਸ਼ਮਣੀ ਸੀ? ਮੈਂ ਵੇਖਿਆ ਤੁਹਾਡਾ ਘਰ ਵੀ ਠੀਕ ਠਾਕ ਹੈ, ਮਤਲਬ ਗਰੀਬੀ ਜੀ ਰੇਖਾ ਦੇ ਵਿੱਚ ਮਤਲਬ ਤੁਸੀਂ ਪਲੇ, ਉਦੋਂ ਵੀ ਇਹੀ ਹਾਲਾਤ ਸੀ?
ਹਾਂਜੀ, ਉਦੋਂ ਵੀ ਸਰ ਇਹ ਹਾਲਾਤ ਮੈਡਮ ਸਾਡੇ।
ਕੀ ਕੰਮ ਕਰਦੇ ਸੀ?
ਉਦੋਂ ਵੀ ਮੇਰੇ ਫਾਦਰ ਸਾਹਿਬ ਡੱਗੀ ਦੇ ਉੱਤੇ ਮੋਟਰਸਾਈਕਲ ਦੀ, ਦਾਦਾ ਜੀ ਸਾਈਕਲ ਦੀ ਡੱਗੀ ਦੇ ਉੱਤੇ ਕੱਪੜਾ ਵੇਚਦੇ ਸੀ, ਫਾਦਰ ਸਾਹਿਬ ਰੇਹੜੀ 'ਤੇ ਸਬਜ਼ੀ ਲਾਉਂਦੇ ਸੀ ਅਤੇ ਅੱਜ ਮੈਂ ਵੀ ਉਹ ਕਰ ਰਿਹਾ। ਮੈਡਮ, ਘਰ ਦੇ ਹਾਲਾਤ ਤਾਂ ਅੱਜ ਵੀ ਸਾਡੇ ਉਹੀ ਆ, ਪਰ ਜੇ ਮੈਂ ਤੁਸੀਂ ਕਹਾਣੀ ਪੁੱਛੋਗੇ ਤਾਂ ਤੁਸੀਂ ਆਪ ਤੁਹਾਡੇ ਅੱਖਾਂ ਦੇ ਵਿੱਚੋਂ ਹੰਝੂ ਆ ਜਾਣਗੇ ਵੀ ਇਹਨਾਂ ਦੀ ਇਹ ਕਹਾਣੀ ਸੀ ਹਿੰਦੂ ਪਰਿਵਾਰ ਦੀ।
ਹੂੰ ਕੀ ਕੀ ਕਹਾਣੀ ਸੀਗੀ? ਕਿਵੇਂ ਮਤਲਬ ਪੁਲਿਸ ਦੀ ਨਜ਼ਰ ਤੁਹਾਡੇ ਪਰਿਵਾਰ ਤੇ ਪੈ ਜਾਂਦੀ ਹੈ?
ਕਹਾਣੀ ਮੈਡਮ ਇੱਦਾਂ ਸੀ ਕਿ ਮੇਰੇ ਜਿਹੜੇ ਤਾਇਆ ਜੀ ਸੀ ਨਾ, ਮੇਰੇ ਤਾਇਆ ਜੀ ਉਦੋਂ, ਤਾਇਆ ਜੀ ਦੀ ਚੌਵੀ ਸਾਲ ਦੀ ਉਮਰ ਸੀ ਅਤੇ ਲਾਗੇ ਬੰਨੇ ਨਾ ਸਾਡੇ ਇੱਕ ਐਡਵੋਕੇਟ ਰਹਿੰਦੇ ਹੁੰਦੇ ਸੀ। ਐਡਵੋਕੇਟ ਦਾ ਲੜਕਾ ਸੀ, ਉਹ ਵੀ ਜਵਾਨ ਸੀ ਅਤੇ ਉਹ ਉਹਨਾਂ ਨਾਲ ਧੀਆਂ ਭੈਣਾਂ ਗਲੀ ਮਲੀ ਦੇ ਗਲੀ ਮੁਹੱਲੇ ਦੀਆਂ ਛੇੜਦਾ ਸੀ। ਅਤੇ ਉਦੋਂ ਤਾਇਆ ਜੀ ਨੇ ਉਹਨੂੰ ਸਮਝਾਇਆ ਵੀ ਵਕੀਲ ਸਾਹਿਬ ਨੂੰ ਵੀ ਇਹਨੂੰ ਸਮਝਾਓ, ਤੁਹਾਡਾ ਲੜਕਾ ਵਾ, ਸਿਆਣਾ ਬੈਣਾ ਵਾ, ਵੀ ਚੰਗੇ ਨਹੀਂ ਲੱਗੀਦਾ, ਸਾਡੀਆਂ ਵੀ ਧੀਆਂ ਭੈਣਾਂ ਵਾ, ਤੁਹਾਡੀਆਂ ਧੀਆਂ ਭੈਣਾਂ ਵੀ ਗਲੀ 'ਚੋਂ ਨਿਕਲਣਾ ਵਾ, ਵੀ ਇਹੋ ਜਿਹੇ ਹੜਬੜਬਾਜੀ ਨਾ ਕੀਤੀ ਜਾਵੇ। ਅਤੇ ਗਾੜੀਆਂ ਉਹ ਜਿਹੜਾ ਐਡਵੋਕੇਟ ਸੀ ਉਹ ਗੁਰਬਚਨ ਸਿੰਘ ਦਾ ਕਲਾਸ ਫੈਲੋ ਸੀ ਥਾਣੇਦਾਰ ਦਾ।
ਅੱਛਾ।
ਹਾਂਜੀ, ਜਿਹੜਾ ਗੁਰਬਚਨ ਸਿੰਘ ਮਾਨਚਾਲ ਆਪਣਾ ਨੂੰ ਖਵਾਉਂਦਾ ਥਾਣੇਦਾਰ, ਉਹਦਾ ਕਲਾਸ ਫੈਲੋ ਸੀ। ਤੇ ਉਹਨੇ ਇਹ ਦੋ ਚਾਰ ਹੀ ਤਾਇਆ ਜੀ ਨੇ ਤਾਇਆ ਜੀ ਨੇ ਕਿਹਾ, ਤੇ ਜੋ ਉਹਨੇ ਕਿਹਾ ਵੀ ਉਹਨੇ ਫਿਰ ਐਡਵੋਕੇਟ ਨੇ ਗੁਰਬਚਨ ਨਾਲ ਗੱਲ ਕੀਤੀ ਵੀ ਯਾਰ ਹੋਰ ਤਾਂ ਕੋਈ ਮਹੱਲੇ 'ਚੋਂ ਗੱਲ ਕਰਦਾ ਨਹੀਂ, ਇਹ ਇਕੱਲਾ ਕਾਲੂ ਗੱਲ ਕਰਦਾ। ਇੱਕ ਮੇ- ਮੇਰਾ ਤਾਇਆ ਤਾਇਆ ਜੀ ਦਾ ਛੋਟਾ ਨਾਮ ਸੀ ਗੁਲਸ਼ਨ ਕੁਮਾਰ ਦਾ ਕਾਲੂ, ਵੀ ਕਾਲੂ ਇਹ ਗੱਲ ਕਰਦਾ ਹੈ ਵੀ ਇਹ ਹੋਰ ਤਾਂ ਕੋਈ ਗੱਲ ਕਰਦਾ ਨਹੀਂ। ਤੇ ਕਹਿੰਦਾ ਕੋਈ ਨਹੀਂ, ਗੁਰਬਚਨ ਸਿੰਘ ਨੇ ਕਿਹਾ ਸੀ ਵੀ ਕੋਈ ਨਹੀਂ ਠੱਲ ਪਾਵਾਂਗੇ ਉਸ ਸਮੇਂ। ਚਲੋ ਉਹ ਪੈਂਦੇ ਪੈਂਦੇ ਦਾ ਆ ਗਿਆ ਤੇ ਕਰਦੇ ਕਰਦੇ ਇਹਨਾਂ ਨਾਲ ਇਹਨਾਂ ਨੇ ਕੀ ਕੀਤਾ ਵੀ ਦੋ ਸਿੱਖ ਅ, ਹਿੰਦੂਆਂ ਦੇ ਮੁੰਡੇ, ਅ, ਸਿੱਖਾਂ ਦੇ ਜੱਟਾਂ ਦੇ ਮੁੰਡੇ, ਦੋ ਮਜ਼੍ਹਬੀਆਂ ਦੇ ਮੁੰਡੇ ਦੇ ਤੇ ਦੋ- ਉਨ- ਬਾਈ ਜੂਨ ਉੱਨੀ ਸੌ ਤਰਾਨਵੇਂ ਦੀ ਰਾਤ ਨੂੰ ਮੇਰੇ ਤਾਇਆ ਜੀ ਨੂੰ ਘਰੋਂ ਚੁੱਕ ਕੇ ਨਜਾਇਜ਼ ਲੈ ਗਏ। ਇਹ ਕੋਈ ਗੱਲਬਾਤ ਨਹੀਂ, ਕੋਈ ਗੱਲਬਾਤ ਪਤਾ ਨਹੀਂ, ਤਾਇਆ ਜੀ ਨੇ ਕੁਛ ਕੀਤਾ ਵੀ ਨਹੀਂ। ਮੇਰੇ ਮੇਰੇ ਦਾ- ਤਾਇਆ ਜੀ ਨੂੰ, ਮੇਰੇ ਫਾਦਰ ਸਾਹਿਬ ਨੂੰ, ਮੇਰੇ ਇੱਕ ਹੋਰ ਤਾਇਆ ਜੀ ਉਹਨਾਂ ਨੂੰ ਵੀ ਤੇ ਮੇਰੇ ਦਾਦਾ ਜੀ ਨੂੰ, ਪੰਜੇ ਜਾਣੇ ਚੁੱਕ ਕੇ ਲੈ ਗਏ ਡੀਐਸਪੀ ਦਿਲਬਾਗ ਸਿੰਘ।
ਸਾਰੇ ਟੱਬਰ ਨੂੰ ਹੀ ਚੁੱਕ ਕੇ
ਸਾਰੇ ਟੱਬਰ ਨੂੰ ਵੀ ਤੇ ਭੈਣ ਨੂੰ ਵੀ ਲੈ ਚੱਲੇ ਸੀ, ਤਾਏ ਭੂਆ ਜੀ ਨੂੰ ਵੀ। ਤੇ ਉਹ ਮਹੱਲੇ ਨੇ ਛੜਾਇਆ ਵੀ ਕੁੜੀ ਦਾ ਕੀ ਕਸੂਰ ਆ, ਤੇ ਕੁੜੀ ਤਾਂ ਛੱਡ ਕੇ ਜਾਓ। ਕੋਈ ਮਹੱਲੇ ਵਾਲੇ ਸੋਚੋ ਪੰਜਾਹ ਸੱਠ ਜਣੇ ਇਕੱਠੇ ਹੋਏ, ਫਿਰ ਉਹਨਾਂ ਕੁੜੀ ਛੱਡੀ ਤੇ ਕੁੜੀ ਨੂੰ ਵੀ ਵਾਲੋਂ ਫੜ ਲਿਆ ਸੀ ਨਾ, ਵੀ ਏਡੇ ਦਰਿੰਦੇ ਸੀ ਡੀਐਸਪੀ ਦਿਲਬਾਗ ਸਿੰਘ।
ਹੂੰ ਐਡੀ ਕਿੱਡੀ ਕੁ ਗੱਲ ਆ, ਆਪਾਂ ਭਾਈਚਾਰੇ ਦੇ ਵਿੱਚ ਕਹਿ ਹੀ ਦਿੰਨੇ ਆ ਕਿ ਭਾਈ ਤੁਹਾਡਾ ਮੁੰਡਾ ਗਲਤ ਹਰਕਤਾਂ ਕਰਦਾ ਹੈ, ਗਲਤ ਹੈ, ਇਹਨੂੰ ਰੋਕੋ ਡੱਕੋ, ਆਪਾਂ ਕਹਿੰਦੇ ਹੀ ਆ, ਅੱਜ ਵੀ ਕਹਿੰਦੇ ਆ।
ਤੇ ਉਹ ਚਲੋ ਹਾਂਜੀ। ਗਲਤ ਆ, ਬਿਲਕੁਲ, ਰੋਕੋ ਰੋਕੋ ਇਹਨਾਂ ਬਿਲਕੁਲ। ਤੇ ਉਸ ਸਮੇਂ ਇਹਨਾਂ ਦੀ ਬਦਮਾਸ਼ੀ ਸੀ ਮੈਡਮ, ਬਦਮਾਸ਼ੀ ਨਹੀਂ, ਇਹ ਇਹ ਬਹੁਤ ਇਹ ਆਪਣਾ ਨੂੰ ਗੈ- ਆ- ਇਹ ਗੈਂਗ ਖੁਦ ਦਾ ਗੈਂਗਸਟਰ ਸੀ, ਇਹ ਸਰਕਾਰੀ ਅੱਤਵਾਦੀ ਸੀ ਹੈ ਜੀ।
ਅੱਛਾ।
ਇਹਨਾਂ ਨੇ ਕੀ ਕੀਤਾ ਵੀ ਜਦੋਂ ਮੇਰੇ ਦਾਦਾ ਜੀ ਨੂੰ ਲੈ ਗਏ ਤੇ ਕੁੱਟਿਆ ਕਾਟਿਆ ਉੱਥੇ ਜਾ ਕੇ, ਦਾਦਾ ਜੀ ਮੇਰੀ ਉਮਰ ਪਚੱਤਰ ਸਾਲ ਸੀ ਉਸ ਸਮੇਂ, ਉਸ ਸਮੇਂ ਦਾਦਾ ਜੀ ਨੇ ਮੇਰੇ ਚੱਡੇ ਪਾੜ ਦਿੱਤੇ ਸੀ। ਤੇ ਹੁਣ ਤੁਸੀਂ ਮੇਰੀ ਭੈਣ ਜੀ ਤੁਹਾਨੂੰ ਦੱਸ ਸਕਦਾ ਵੀ ਧੀਆਂ ਭੈਣਾਂ ਨਾਲ ਕੀ ਤਸ਼ੱਦਦ ਕਰਦੇ ਸੀ। ਲਗਾਤਾਰ ਮੇਰੇ ਦਾਇਆ ਜੀ ਨੂੰ ਕੁੱਟਿਆ, ਮੇਰੇ ਮੇਰੇ ਫਾਦਰ ਸਾਹਿਬ ਨੂੰ ਕੁੱਟਿਆ, ਮੇਰੇ ਜਿਹੜੇ ਛੋਟੇ ਵੱਡੇ ਤਾਇਆ ਜੀ ਸੀ ਉਹਨਾਂ ਨੂੰ ਕੁੱਟਿਆ ਤੇ ਤੇ ਗੁਲਸ਼ਨ ਕੁਮਾਰ ਨੂੰ ਤਾਂ ਕੁੱਟਿਆ ਹੀ ਕੁੱਟਣਾ ਸੀ। ਤੇ ਹਫ਼ਤੇ ਹਫ਼ਤੇ ਬਾਅਦ, ਇੱਕ ਹਫ਼ਤੇ ਬਾਅਦ ਮੇਰੇ ਦਾਇਆ ਦਾਦਾ ਜੀ ਨੂੰ ਛੱਡਤਾ, ਉਸ ਤੋਂ ਬਾਅਦ ਮੇਰੇ ਤਾਇਆ ਜੀ ਨੂੰ ਛੱਡਤਾ, ਮੇਰੇ ਚਾਚਾ ਜੀ ਨੂੰ ਛੱਡਤਾ, ਫਿਰ ਮੇਰੇ ਫਾਦਰ ਸਾਹਿਬ ਨੂੰ ਛੱਡਤਾ।
ਬਹੁਤ ਜ਼ਿਆਦਾ ਸੱਤ ਦਿਨਾਂ ਦੇ ਵਿੱਚ ਤਾਂ।
ਮਤਲਬ ਕਿ ਹਫ਼- ਇੱਕ ਮਹੀਨਾ ਪੂਰਾ ਕੁੱਟਿਆ ਇਹਨਾਂ ਨੇ, ਹਫ਼ਤੇ ਹਫ਼ਤੇ ਬਾਅਦ। ਮੈਂ ਚਾਰ ਜਣੇ ਸੀ ਨਾ, ਪੰਜ ਪੰਜ ਜਣੇ ਚੱਕੇ ਸੀ,
ਇੱਕ ਨੂੰ ਸੱਤ ਦਿਨਾਂ ਬਾਅਦ, ਇੱਕ ਨੂੰ ਪੰਦਰਾਂ ਦਿਨਾਂ ਬਾਅਦ, ਇੱਕ ਬਾਈ ਨੂੰ।
ਪੰਦਰਾਂ ਇੱਦਾਂ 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 ਛੱਡਤਾ। ਤੇ ਜਦੋਂ ਲਾਸਟ ਤੇ ਗੁਲਸ਼ਨ ਕੁਮਾਰ ਦੀ ਵਾਰੀ ਆਈ, ਜੋ ਦਾਦਾ ਜੀ ਨੂੰ ਅਸੀਂ ਰੋਟੀ ਲੈ ਕੇ ਗਏ, ਮੇਰੇ ਫ- ਮੇਰੇ ਫਾਦਰ ਸਾਹਿਬ ਤੇ ਦਾ- ਦਾਦਾ ਜੀ ਰੋਟੀ ਲੈ ਕੇ ਗਏ ਤੇ ਉਹ ਕਹਿੰਦੇ ਵੀ ਉਹ ਬਜ਼ੁਰਗ ਅੱਜ ਤੋਂ ਬਾਅਦ ਗੁਲਸ਼ਨ ਕੁਮਾਰ ਦੀ ਰੋਟੀ ਲੈ ਕੇ ਨਾ ਆਈ। ਕਹਿੰਦੇ ਕਿਉਂ? ਕਹਿੰਦੇ ਉਹਦਾ ਅੱਜ ਐਨਕਾਊਂਟਰ ਕਰ ਦਿੱਤਾ, ਝੂਠਾ ਐਨਕਾਊਂਟਰ ਕਰ ਦਿੱਤਾ ਪਲਾਸੌਰ ਦੀ ਪੁਲੀ ਤੇ।
ਅੱਛਾ।
ਤੇ ਦਾਦਾ ਜੀ ਦੇ ਹੁੰਦਰੇ ਲੋਚੇ ਲੋਚੇ ਗਏ। ਉਸ ਸਮੇਂ ਸਭ ਮੋਟਰਸਾਈਕਲ ਨਾ ਕੋਈ ਹੁੰਦਾ ਸੀ ਤੇ ਨਾ ਕੋਈ ਸਾਈਕਲ ਹੁੰਦਾ ਸੀ, ਤੇ ਤੁਰ ਕੇ ਅਸੀਂ ਸਿਵਲ ਹਸਪੀਟਲ ਪਹੁੰਚੇ। ਜਿੰਨਾ ਕੋਲ ਜਿੰਨਾ ਚਿਰ ਸਿਵਲ ਹਸਪੀਟਲ ਪਹੁੰਚੇ ਸੀ, ਇਹਨਾਂ ਨੇ ਚੀਰ ਫਾੜ ਕਰਕੇ ਸਰਕਾਰੀ ਮੰਡੀਆਂ ਦੇ ਵਿੱਚ ਲਿਜਾ ਕੇ ਪੰਜਾਂ ਜਣਿਆਂ ਦੀ ਲਾਸ਼ ਉੱਤੇ ਗੁਲਸ਼ਨ ਕੁਮਾਰ ਸਭ ਤੋਂ ਉੱਤੇ ਗੁਲਸ਼ਨ ਕੁਮਾਰ ਨੂੰ ਪਾ ਕੇ, ਤੇਲ ਪਾ ਕੇ ਤੇ ਟਾਇਰ ਪਾ ਕੇ ਤੇ ਅਹ, ਚੁੰਨੀਆਂ ਚਾਨੀਆਂ ਪਾ ਕੇ ਸਾੜਤਾ।
ਪਰਿਵਾਰ ਨੂੰ ਲਾਸ਼ ਵੀ ਨਹੀਂ ਦਿੱਤੀ।
ਵਾਰ ਵਾਰ ਨੂੰ ਲਾਸ਼ ਵੀ ਨਹੀਂ ਦਿੱਤੀ, ਐਡੇ ਦਰਿੰਦੇ ਸੀ।
ਨਹੀਂ, ਇਹ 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 ਤੁਸੀਂ ਕਿਹਾ ਨਹੀਂ ਕਿ ਇਹ ਕਿਹੜਾ ਕਾਨੂੰਨ ਹੈ ਵੀ?
ਉਸ ਸਮੇਂ ਮੈਡਮ ਇਹਨਾਂ ਨੇ ਉਸ ਸਮੇਂ ਗੁਲਸ਼ਨ ਕੁਮਾਰ ਨੂੰ ਛੱਡਣ ਦੇ ਦੋ ਲੱਖ ਰੁਪਇਆ ਮੰਗਿਆ ਸੀ। ਫਿਰ ਬਈ ਐਂ ਕਹਿੰਦੇ ਵੀ ਜਿੱਦਾਂ ਗੁਲਸ਼ਨ ਕੁਮਾਰ ਨੂੰ ਤਾਂ ਛੱਡਾਂਗੇ ਵੀ ਦੋ ਲੱਖ ਰੁਪਇਆ ਦੋ ਉੱਨੀ ਸੌ ਤਿਰਾਨਵੇਂ ਦੇ ਵਿੱਚ। ਤੁਸੀਂ ਆਪ ਲਓ ਉੱਨੀ ਸੌ ਤਿਰਾਨਵੇਂ ਦੇ ਵਿੱਚ ਦੋ ਲੱਖ ਰੁਪਇਆ ਇਸ ਸਮੇਂ ਦਾ ਘੱਟੋ ਘੱਟ ਵੀ ਕਰੋੜ ਰੁਪਏ ਲਾਗੇ ਬਣੇ ਲਾ ਲਓ ਤੁਸੀਂ। ਤੇ ਹਾਂ, ਅਸੀਂ ਗਰੀਬ ਪਰਿਵਾਰ, ਅਸੀਂ ਕਿੱਥੋਂ ਦੇ ਸਕਦੇ ਦੋ ਲੱਖ? ਇਹ ਤੇ ਮੈਡਮ ਇਹ ਇਹਨਾਂ ਨੇ ਫੀਤੀਆਂ ਲਵਾਉਣ ਦੇ ਚੱਕਰ ਦੇ ਵਿੱਚ ਬਹੁਤ ਹੀ ਨਿਰਦੋਸ਼ਾਂ ਨੂੰ ਮਾਰਿਆ ਹਿੰਦੂ ਸਿੱਖਾਂ ਨੂੰ।
ਅੱਛਾ, ਮਤਲਬ ਉਦੋਂ ਪ੍ਰਮੋਸ਼ਨਾਂ ਹੁੰਦੀਆਂ ਸੀ, ਜਿਹੜਾ ਵੱਧ ਤੋਂ ਵੱਧ ਲੋਕਾਂ ਦਾ ਕਤਲੇਆਮ।
ਪ੍ਰਮੋਸ਼ਨ ਆ ਗਈਆਂ। ਹਾਂ ਜੀ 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 ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਸਭ ਤੋਂ ਜ਼ਿਆਦਾ ਕਤਲੇਆਮ ਜਿਹਦਾ ਇਹ ਇਹਨਾਂ ਦੀ ਵੀਕਲੀ ਵੀਕਲੀ ਮੰਥਲੀ ਨਿਕਲਦੀ ਸੀ ਵੀ ਜਿਹੜਾ ਸਭ ਤੋਂ ਜ਼ਿਆਦਾ ਬੰਦੇ ਮਾਰੂਗਾ ਉਹਨੂੰ ਇਹਨੇ ਦੋ ਦੋ। ਤੁਸੀਂ ਆਪ ਸਭ ਮੈਡਮ ਹਿਸਾਬ ਲਾ ਲਓ ਵੀ ਡੀ ਡੀਐਸਪੀ ਲੈਵਲ ਦਾ ਬੰਦਾ ਅੱਜ ਡੀਆਈਜੀ ਰਿਟਾਇਰ ਹੋ ਰਿਹਾ ਹੈ। ਤੀਹਾਂ ਸਾਲਾਂ ਦੇ ਡੀਆਈਜੀ ਮਾੜੀ ਮੋਟੀ ਗੱਲ ਤਾਂ ਨਹੀਂ ਆ, ਵੱਧ ਤੋਂ ਵੱਧ ਐਸਪੀ ਬੰਦਾ ਰਿਟਾਇਰ ਹੋ ਜਾਊਗਾ ਜੇ ਚੰਗੇ ਸਹੀ ਸਹੀ ਤਰੀਕੇ ਨਾਲ ਚੱਲੇ, ਜੇ ਇਸ ਇਨਸਾਫ ਤਰ੍ਹਾਂ ਤਰੀਕੇ ਨਾਲ ਚੱਲਦਾ।
ਹੂੰ,
ਇਹਦਾ ਮਤਲਬ ਇਹਦਾ ਸਮਝ ਲਓ ਵੀ ਡੀਆਈਜੀ ਬਣਿਆ, ਇਹਦਾ ਮਤਲਬ ਕਿ ਇਹ ਦੋ ਨੰਬਰ ਦੇ ਕੰਮ ਕਰਕੇ ਹੀ ਡੀਆਈਜੀ ਬਣਿਆ।
ਠੀਕ ਹੈ।
ਹਾਂਜੀ।
ਅੱਛਾ, ਫਿਰ ਤੁਸੀਂ ਜਦੋਂ ਤੁਹਾਨੂੰ ਕਦੋਂ ਕਿਵੇਂ ਪਤਾ ਲੱਗਦਾ, ਜਿਵੇਂ ਤੁਸੀਂ ਕਿਹਾ ਦਾਦਾ ਜੀ ਨੂੰ ਆਖਤਾ ਵੀ ਅੱਜ ਤੋਂ ਬਾਅਦ ਲੈ ਕੇ ਨਾ ਆਇਓ, ਫਿਰ ਡੈੱਡ ਬੋਡੀ ਬਾਰੇ ਵੀ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ, ਫਿਰ ਤੁਸੀਂ ਕਿਵੇਂ ਸਾਬਿਤ ਕੀਤਾ ਵੀ ਇਹ ਫੇਕ ਐਨਕਾਊਂਟਰ ਹੈ? ਉਹਨਾਂ ਨੇ ਤਾਂ ਕਿਹਾ ਵੀ ਮਤਲਬ ਭੱਜਦਾ ਸੀ ਤੇ ਐਨਕਾਊਂਟਰ ਹੋ ਗਿਆ।
ਇਹਨਾਂ ਨੇ ਕੀ ਕੀਤਾ ਕਿ ਭੱਜਣਾ ਨਹੀਂ ਮੈਡਮ, ਉੱਥੇ ਨਾ ਜਿਹੜੇ ਪਲਾਸੌਰ ਦੇ ਇਹ ਸਰਪੰਚ ਸੀ ਨਾ, ਉਹ ਪਾਣੀ ਲਾ ਰਹੇ ਸੀ ਤੇ ਉਹਨਾਂ ਨੇ ਦੱਸਿਆ ਵੀ ਇਹਨਾਂ ਲੜਕਿਆਂ ਨੂੰ ਆਂਦੇ ਸੀ ਭੱਜੋ, ਤੇ ਲੜਕੇ ਲੱਤਾਂ ਤੋੜੀਆਂ ਸੀ, ਉਹ ਭੱਜਣ ਕਿੱਦਾਂ? ਤੇ ਪੰਜ ਜਾਣੇ ਸੀ ਤੇ ਇਹਨਾਂ ਪਿੱਛੋਂ ਗੋਲੀਆਂ ਇਹਨਾਂ ਨੇ ਮੈਡਮ ਗੋ ਉੱਥੇ ਗੋਲੀਆਂ ਮਾਰ ਕੇ ਇੱਥੇ ਕਲੱਬ ਵਾ ਤਰਨਤਾਰਨ ਦੇ ਵਿੱਚ ਬਕਾਇਦਾ ਗੋਲੀਆਂ ਮਾਰ ਕੇ ਤੇਲ ਪਾ ਕੇ ਸਾੜ ਕੇ ਫਿਰ ਕੁੜੀਆਂ ਲਿਆ ਕੇ ਅੰਮ੍ਰਿਤਸਰੋਂ ਡਾਂਸਰ ਇੱਥੇ ਨਚਵਾਉਂਦੇ ਹੁੰਦੇ ਸੀਗੇ।
ਪੰਜ ਜਾਣੇ ਸੀ ਟੋਟਲ।
ਐਡੇ ਗੰਦੇ ਸੀ, ਐਡੇ ਦਰਿੰਦੇ ਸੀ।
ਹੂੰ,
ਨਾ ਕੋਈ, ਮੈਂ ਤਾਂ ਕਹਿੰਦਾ ਨਾ ਕੋਈ ਸਿੱਖ ਅੱਤਵਾਦ, ਨਾ ਕੋਈ ਸਰਕਾਰੀ ਅੱਤਵਾਦ, ਇਹ ਹਿੰਦੂ, ਨਾ ਕੋਈ ਹਿੰਦੂ ਅੱਤਵਾਦ, ਇਹ ਸਰਕਾਰੀ ਅੱਤਵਾਦੀ ਸੀ,
ਸਰਕਾਰੀ ਬੰਦੇ ਸੀ ਆਪ ਹੀ, ਪੁਲਿਸ ਨੂੰ ਹੀ ਸਰਕਾਰ ਵੱਲੋਂ ਸ਼ਹਿ ਸੀ ਕਿ ਪੰਜਾਬ ਦੇ ਵਿੱਚ ਮਾਹੌਲ ਖਰਾਬ।
ਸਰਕਾਰੀ ਅੱਤਵਾਦੀ ਸੀ, ਸ਼ੈ ਸੀ। ਮਾਹੌਲ ਖਰਾਬ। ਮੈਂ ਨਾ ਮੈਡਮ ਇੰਨੇ ਕਿ ਬੰਦੇ ਇਹਨਾਂ ਨੇ ਚੱਕ ਚੱਕ ਮਾਰੇ ਪੰਜਾਬ ਮਾਝੇ ਦੇ ਵਿੱਚੋਂ ਪੰਦਰਾਂ ਸਾਲ ਦਸ ਸਾਲ ਨੰਜਾਂ ਨਹੀਂ ਚੜੀਆਂ, ਇੰਨੇ ਇੰਨੇ ਬੰਦੇ ਮਾਰੇ।
ਅੱਛਾ।
ਮੈਂ ਨਾ ਵੀ ਮੈਂ ਮੈਂ ਕੇ ਜੀ ਸਟੱਡੀ ਕਰਦਾ ਵਾਂ, ਮੈਨੂੰ ਪੁੱਛ ਕੇ ਵੇਖੋ ਤੁਹਾਨੂੰ, ਮੈਂ ਤੁਹਾਨੂੰ ਨਾ Human Rights of Man Punjab ਕਿਤਾਬ, ਉਹਦੇ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਇਹਨਾਂ ਬੰਦੇ ਚੁੱਕ ਚੁੱਕ ਮਾਰੇ। ਜੇ ਜਦ ਕਿ ਪੱਚੀ ਹਜ਼ਾਰ ਸਿੱਖ ਤੇ ਮਾਰਿਆ ਹੀ ਮਾਰਿਆ ਵਾ, ਤੇ ਪੱਚੀ ਪੱਚੀ ਸਤਾਈ ਹਜ਼ਾਰ ਹਿੰਦੂ ਵੀ ਮਾਰਿਆ, ਪੰਜਾਹ ਹਜ਼ਾਰ ਦੇ ਕਰੀਬਨ ਲਗਭਗ ਇਹਨਾਂ ਬੰਦੇ ਮਾਰੇ ਸਿਰਫ ਪ੍ਰਮੋਸ਼ਨਾਂ ਕਰਕੇ।
ਹੂੰ
ਪ੍ਰਮੋਸ਼ਨਾਂ ਤੇ ਪੈਸਾ, ਪ੍ਰਮੋਸ਼ਨਾਂ ਤੇ ਪੈਸਾ। ਹਿਸਾਬ ਲਓ ਵੀ ਉਸ ਸਮੇਂ ਜਿਹੜਾ ਦੋ ਲੱਖ ਦੇ ਦਿੰਦਾ ਸੀ ਉਹਨੂੰ ਮੈਡਮ, ਉਸ ਸਮੇਂ ਮੈਡਮ ਦੋ ਲੱਖ ਬੜਾ ਸੀ।
ਹੂੰ
ਇਹਨਾਂ ਦੀ ਸੌ ਸੌ ਕਰੋੜ ਦੀ ਦੋ ਦੋ ਸੌ ਕਰੋੜ ਕਿੱਦਾਂ ਬਣੀ, ਇਹਨਾਂ ਪੁੱਛੋ, ਇਹਨਾਂ ਦੀ ਜਾਇਦਾਦ ਦੀ ਪੜਤਾਲ ਕੀਤੀ ਜਾਵੇ। ਜਿਹੜਾ ਦੋ ਲੱਖ ਦੇ ਦਿੰਦਾ ਸੀ ਉਹਨੂੰ ਛੱਡ ਦਿੰਦੇ ਸੀ, ਤੇ ਅਸੀਂ ਕਿ ਸਾਡੇ ਕੋਲ ਦੋ ਲੱਖ ਦਿੱਤਾ ਨਹੀਂ ਗਿਆ, ਅਸੀਂ ਗਰੀਬ ਪਰਿਵਾਰ ਸੀ, ਅਸੀਂ ਕਿਸ ਦੋ ਲੱਖ ਦੇਣਾ ਸੀ।
ਹੂੰ
ਤੇ ਜਦੋਂ ਕੇਸ ਚੱਲਦਾ ਰਿਹਾ, ਦੋ ਜਦੋਂ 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 ਸਾਡੀ ਜਦੋਂ ਥੋੜ੍ਹਾ ਬਹੁਤਾ ਸਮਾਂ ਬਦਲਿਆ, ਜਦੋਂ ਮੇਰੇ ਦਾਦਾ ਜੀ ਨੇ ਕੇਸ ਕੀਤਾ ਤੇ ਜਦੋਂ ਜਦੋਂ ਇਹਨਾਂ ਨੂੰ ਨੱਥ ਪੈਣੀ ਚਾਲੂ ਹੋਈ, ਜਦੋਂ ਪਹਿਲੀ ਸਜ਼ਾ ਹੋਈ ਇਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਕੱਟ ਕੇ ਆਏ, ਉਹ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਸੋਲਾਂ ਚੌਦਾਂ ਦੇ ਵਿੱਚ ਇਹਨਾਂ ਦਾਦਾ ਜੀ ਨੂੰ ਆਫਰ ਲਾਈ ਵੀ ਤੁਹਾਨੂੰ ਅਸੀਂ ਚਾਰ ਕਰੋੜ ਰੁਪਈਆ ਤੇ ਨਾਲ ਦੋ ਸਰਕਾਰੀ ਨੌਕਰੀ ਦੇਵਾਂਗੇ, ਤੁਸੀਂ ਰਾਜੀਨਾਮਾ ਕਰ ਲਓ।
ਪੰਦਰਾਂ ਸੋਲਾਂ ਦੀ ਗੱਲ ਹੈ।
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੀ ਗੱਲ ਆ।
ਅੱਛਾ, ਬਾਅਦ ਚ ਤੁਸੀਂ ਕੇਸ ਲਾਇਆ।
ਕੇਸ ਲਾਇਆ, ਕੇਸ ਚੱਲਦਾ ਰਿਹਾ ਸਾਡਾ, ਪਰਿਵਾਰ ਵੱਲੋਂ ਲਾਇਆ, ਪਰਿਵਾਰ ਵੱਲੋਂ ਲਾਇਆ, ਪਰਿਵਾਰ ਵੱਲੋਂ ਲਾਇਆ ਕੇਸ।
ਠੀਕ ਹੈ। ਇਹ ਕੇਸ ਤੁਸੀਂ ਆਪਦੇ ਪਰਿਵਾਰ ਵੱਲੋਂ ਹੀ ਲਾਇਆ ਜਾਂ ਕਿਸੇ ਸੰਸਥਾ ਨੇ ਮਦਦ ਕੀਤੀ?
ਤੇ ਕਦੋਂ ਖਾਲੜਾ ਮਿਸ਼ਨ ਸਾਡੀ ਬਹੁਤ ਹੈਲਪ ਕੀਤੀ ਬੀਬੀ ਬੀਬੀ ਖਾਲੜਾ ਜੀ ਨੇ, ਕਿਉਂਕਿ ਉਦੋਂ ਸਾਨੂੰ ਮੋਟੇ ਸਾਨੂੰ ਵਿਖਾਉਣ ਵਾਲਾ ਕੋਈ ਨਹੀਂ ਸੀ। ਤੇ ਉਦੋਂ ਮੇਰੇ ਦਾਦਾ ਜੀ ਜਦੋਂ ਜਦੋਂ ਇਹਨਾਂ ਨੇ ਸਜ਼ਾ ਦਿੱਤੀ ਨਾ, ਜਦੋਂ ਜਦੋਂ ਕੇਸ ਤੇਲ ਪਾ ਕੇ ਸਾੜਿਆ ਸੀ ਮੇਰੇ ਤਾਇਆ ਜੀ ਨੂੰ, ਤੇ ਦਾਦਾ ਜੀ ਨੇ ਮੜੀਆਂ ਦੇ ਵਿੱਚ ਚੱਪਲ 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 ਸੁੱਟਤੀ, ਸਹੁੰ ਖਾ ਲਈ ਵੀ ਮੈਂ ਅੱਜ ਤੋਂ ਬਾਅਦ ਚੱਪਲ ਉਦੋਂ ਪਾਵਾਂਗਾ ਜਦੋਂ ਇਹਨਾਂ ਨੂੰ ਮੈਂ ਦੋਸ਼ੀਆਂ ਨੂੰ ਸਜ਼ਾ ਦਵਾਵਾਂਗਾ। ਪੱਚੀ ਸਾਲ ਮੇਰੇ ਦਾਦੇ ਨੇ ਚੱਪਲ ਨਹੀਂ ਪਾਈ ਪੈਰੀ,
ਗੁਲਸ਼ਨ ਕੁਮਾਰ ਦੀ ਮੌਤ ਤੋਂ ਬਾਅਦ
ਮੌਤ ਤੋਂ ਬਾਅਦ ਪੱਚੀ ਸਾਲ ਪੈਰੀ ਚੱਪਲ ਨਹੀਂ ਪਾਈ, ਜਿੱਥੇ ਵੀ ਜਾਣਾ ਚੱਪਲ ਤੋਂ ਬਿਨਾਂ।
ਕਿਤੇ ਵੀ ਜਾਂਦੇ ਆਉਂਦੇ ਸੀ ਬਿਨਾਂ?
ਚੱਪਲ ਤੋਂ ਬਿਨਾਂ?
ਚੱਪਲ ਤੋਂ ਬਿਨਾਂ।
ਠੀਕ ਹੈ।
ਹਾਂਜੀ।
ਵੀ ਇਨਸਾਫ ਦਵਾ ਕੇ ਹੀ ਚੱਪਲ ਪਾਉ।
ਹਾਂ, ਤੇ ਜਦੋਂ ਪਟਿਆਲੇ ਜਦੋਂ ਪੱਲੀ ਜਦੋਂ ਪਟਿਆਲੇ ਦੋ ਤਿੰਨ ਤਰੀਕਾਂ ਪਈਆਂ ਨਾ, ਤੇ ਪਟਿਆਲੇ ਥਾਣੇਦਾਰ ਜਿਹੜੇ ਕਾਂਸਟੇਬਲ ਦੀ ਉਹ ਪਤਾ ਕਹਿੰਦੇ, ਆਂਦੇ ਬੁੱਢਿਆ ਲੱਤਾਂ ਤੇਰੀਆਂ ਅੱਗੇ ਟੁੱਟੀਆਂ ਵਾ, ਤੂੰ ਹੁਣ ਤੂੰ ਨਾ ਤੂੰ ਲੱਤਾਂ ਤੂੰ ਤੜਾ ਬੇੜੀਆਂ ਈ, ਤੇ ਤੂੰ ਵੀ ਮਰ, ਤੇ ਜਿਹਦਾ ਤੇਰਾ ਪੁੱਤ ਮਾਰਿਆ ਤੈਨੂੰ ਵੀ ਮਾਰ ਦੇਣਾ ਇਹਨਾਂ ਨੇ।
ਅੱਛਾ।
ਕਹਿੰਦਾ ਕੋਈ ਨਹੀਂ, ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਇਹਨਾਂ ਨੂੰ ਇੱਕ ਹਿੱਸਾ ਜ਼ਿਆਦਾ ਦਵਾ ਕੇ ਜਾਊਂਗਾ। ਪਰ ਉਦੋਂ ਸਮਾਂ ਬਦਲਦਾ ਗਿਆ, ਬਦਲਦਾ ਗਿਆ, ਫਿਰ ਉਸ ਹਿਸਾਬ ਨਾਲ ਫਿਰ ਇਹਨਾਂ ਦੇ ਉਲਟ ਪੈਂਦੀਆਂ ਗਈਆਂ। ਜਦੋਂ ਜਦੋਂ ਨਿਕਲਣ ਲੱਗੇ, ਜਦੋਂ ਜਿਵੇਂ ਪੱਚੀ ਹਜ਼ਾਰ ਨੌਜਵਾਨਾਂ ਦੇ ਵਿੱਚੋਂ ਕਈ ਕੁਛ ਬੰਦਿਆਂ ਨੇ ਹੱਥ ਜਿਹਨਾਂ ਨੇ ਚੁੱਕਿਆ, ਕਿ ਫਿਰ ਉਹ ਪਤਾ ਲੱਗਣ ਲੱਗ ਪਿਆ ਵੀ ਇਹਨਾਂ ਨੇ ਨਿਰਦੋਸ਼ ਬਹੁਤ ਫੇਕ ਐਨਕਾਊਂਟਰ ਬਣਾਏ ਨੇ।
ਹੂੰ। ਅੱਛਾ, ਫਿਰ ਕਦੋਂ ਜਾ ਕੇ ਇਨਸਾਫ ਮਿਲਿਆ?
ਹਾਂਜੀ।
ਤੇ
ਇਹ ਮੈਡਮ ਇਨਸਾਫ ਤਾਂ ਇਨਸਾ ਮੈਂ ਤਾਂ ਇਨਸਾਫ ਹਜੇ ਵੀ ਨਹੀਂ ਗਿਣਦਾ, ਕਿਉਂਕਿ ਹੁਣ ਤੀਹ ਸਾਲ ਬਾਅਦ ਅਸੀਂ ਡੀਐਸਪੀ ਦਿਲਬਾਗ ਸਿੰਘ ਤੇ ਗੁਰਬਚਨ ਸਿੰਘ ਨੂੰ ਉਮਰ ਕੈਦ ਹੋਈ ਆ। ਮੈਂ ਚਾਹੁੰਦਾ ਵੀ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਜਿਸ ਹਿਸਾਬ ਨਾਲ ਇਹਨਾਂ ਨੇ ਕਤਲ ਕੀਤੇ।
ਉਮਰ ਕੈਦ ਹੋਈ ਹੋਈ ਆ ਉਹਨਾਂ ਨੂੰ ਹੁਣ?
ਉਮਰ ਕੈਦ, ਹਾਂਜੀ, ਉਮਰ ਕੈਦ ਹੋਈ ਤੀਹ ਸਾਲ ਬਾਅਦ।
ਹੂੰ।
ਤੇ ਇਹਨਾਂ ਨੂੰ ਮੈਂ ਕਹਿੰਦਾ ਵੀ ਇਹਨਾਂ ਨੂੰ ਫਾਂ ਅਸੀਂ ਅੱਗੇ ਪਟੀਸ਼ਨ ਪਾਈ ਆ ਵੀ ਇਹਨਾਂ ਨੂੰ ਫਾਂਸੀ ਸਜ਼ਾ ਦਿੱਤੀ ਜਾਵੇ ਜਿਸ ਹਿਸਾਬ ਨਾਲ ਇਹਨਾਂ ਨੇ ਕਤਲੇਆਮ ਕੀਤੇ ਮੈਡਮ।
ਅਜੇ ਵੀ ਮਤਲਬ ਤੁਸੀਂ ਲੜਾਈ ਲੜ ਰਹੇ ਹੋ?
ਅਜੇ ਵੀ ਲੜਾਈ ਲੜ ਰਹੇ ਆ।
ਤਿੰਨ ਪੀੜ੍ਹੀਆਂ ਹੋ ਗਈਆਂ, ਕਿਵੇਂ ਦੇਖਦੇ ਹੋ? ਐਦਾਂ ਤਾਂ ਹੋ ਸਕਦਾ ਵੀ ਉਹ ਬੰਦਾ ਹੀ ਇਸ ਜਹਾਨੋਂ ਚਲਾ ਜਾਂਦਾ।
ਹਾਂ ਜੀ ਮੈਡਮ, ਇਹ ਗੱਲ ਮੈਨੂੰ ਤੁਹਾਡੀ ਬਿਲਕੁਲ ਸਹੀ ਹੈ ਵੀ ਤਿੰਨ ਪੀੜ੍ਹੀਆਂ ਗਈਆਂ ਨਾ।
ਹਾਂ,
ਲੋਕੀ ਕਹਿੰਦੇ ਸੀ ਵੀ ਤੁਸੀਂ ਪੈਸੇ ਲੈ ਲੈਂਦੇ ਜੇ ਉਹ, ਪਰ ਦਾਦਾ ਜੀ ਆਂਦੇ ਸੀ ਵੀ ਪੈਸਾ ਨਹੀਂ ਲੈਣਾ।
ਜਿਵੇਂ ਪਰਿਵਾਰ ਦੇ ਵਿੱਚ ਇੰਨੀ ਗਰੀਬੀ ਹੈ, ਸਬਜ਼ੀ ਵੇਚਦੇ ਸੀ ਉਦੋਂ ਵੀ ਹੈ ਨਾ, ਤੇ ਬੰਦਾ ਸੋਚਦਾ ਹੀ ਹੈ ਵੀ ਚਲੋ ਜਾਣ ਵਾਲਾ ਤਾਂ ਚੱਲ ਗਿਆ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਪਰਿਵਾਰ ਦੇ ਮਨ ਦੇ ਵਿੱਚ ਇਹ ਕਦੇ ਲਾਲਚ ਨਹੀਂ ਆਇਆ?
ਨਹੀਂ ਮੈਡਮ, ਲਾਲਚ ਨਹੀਂ ਮੈਡਮ ਆਇਆ।
ਹੂੰ।
ਲਾਲਚ ਜੇ ਅੱਜ ਲਾਲਚ ਆਇਆ ਹੁੰਦਾ ਤੇ ਅੱਜ ਮੈਡਮ ਲਾਲਚ ਨਹੀਂ ਮੈਡਮ, ਲਾਲਚ ਲਿਆਉਣਾ। ਦਾਦਾ ਨੇ ਉਹ ਗੱਲ ਕਹੀ ਵੀ ਸਜ਼ਾ ਦਿਵਾਉਣੀ ਆ ਤੇ ਜੋ ਮਰਜ਼ੀ ਜੇ, ਪੈਸਾ ਨਹੀਂ ਲੈਣਾ। ਮੈਡਮ ਚਾਰ ਕਰੋੜ ਰੁਪਈਆ ਬਹੁਤ ਹੁੰਦਾ ਸੀ ਤੇ ਦੋ ਸਰਕਾਰੀ ਨੌਕਰੀਆਂ ਬਹੁਤ ਹੁੰਦੀਆਂ ਵਾ, ਮਾਇਨੇ ਰਖਾਂਦੀਆਂ ਮੈਡਮ।
ਹੂੰ।
ਪਰ ਨਹੀਂ ਕਿਹਾ ਵੀ ਨਹੀਂ, ਠੋਕਰ ਮਾਰੀ ਸਰਕਾਰੀ ਨੌਕਰੀ ਵੀ ਅਸੀਂ ਸਜ਼ਾ ਦਿਵਾਉਣੀ ਆ, ਸਾਨੂੰ ਪੈਸਾ ਨਹੀਂ ਕੋਈ ਚਾਹੀਦਾ।
ਹੂੰ।
ਅੱਜ ਵੀ ਤੁਸੀਂ ਵੇਖ ਲਓ ਵੀ ਮੈਂ ਡੇਢ ਮਰਲੇ ਦੇ ਮਕਾਨ 'ਚ ਹੀ ਰਹਿ ਰਿਹਾ, ਸਿਰਫ ਡੇਢ ਮਰਲਾ।
ਘਰ ਦੇ ਹਾਲਾਤ ਕਿੱਦਾਂ ਦੇ ਨੇ ਹੁਣ ਵੀ?
ਮੈਡਮ ਘਰ ਦੇ ਹਾਲਾਤ ਬਹੁਤ ਵਧੀਆ ਵੀ ਨਹੀਂ ਆ,
ਹੂੰ।
ਤਾਂ ਦੱਸ ਨਹੀਂ ਸਕਦਾ ਮੈਂ।
ਰੋਟੀ ਕੀ ਆਹੀ ਕੰਮ ਕਰਦੇ ਹੋ?
ਰੋਟੀ ਬਸ ਪੱਕਦੀ ਬਸ।
ਅੱਛਾ, ਰੋਟੀ ਪਾ
ਮਾਂ ਮਦਰ ਵੀ ਮੇਰੇ ਅੱਖਾਂ 'ਚੋਂ ਆਦੇ ਕੰਮ ਕਰਦੇ।
ਹੂੰ, ਅਜੇ ਵੀ ਮਜ਼ਦੂਰੀ ਕਰੀ ਜਾਂਦੇ।
ਹਾਂਜੀ।
ਅੱਛਾ ਅੱਛਾ, ਫਿਰ ਅ, ਤੁਹਾਡੇ ਦਾਦਾ
ਮਿਲਿਆ ਕੁਛ ਨਹੀਂ ਆ ਕੇਸ ਲੜਦੇ ਲੜਦੇ, ਬਸ ਕੁਝ ਨਹੀਂ ਮਿਲਿਆ ਕੇਸ ਲੜਦੇ।
ਹੂੰ। ਕੁਛ ਨਹੀਂ ਮਿਲਿਆ।
ਹੂੰ।
ਫਿਰ ਵੀ ਇੱਕ ਉਮਰ ਕੈਦ ਦੀ ਸਜ਼ਾ ਵੀ ਹੋਈ, ਇਹ ਵੀ ਬਹੁਤ ਆ।
ਉਹ ਤੋਂ ਕੁਛ ਨਹੀਂ ਨਾ ਮੈਡਮ, ਉਹਨਾਂ ਨੂੰ ਉਮਰ ਕੈਦ ਕੀ ਸੰਤੁਸ਼ਟ ਹੋਵਾਂਗੇ ਕੀ ਇਹਨਾਂ ਨੂੰ ਉਮਰ ਕੈਦ ਕੀ ਕਰਾਂ ਇਹਨਾਂ ਨੇ ਇੰਨੇ ਤਸ਼ੱਦਦ ਇਹਨਾਂ ਨੇ ਕੀਤੇ।
ਹੂੰ। ਤੁਹਾਡੇ ਦਾਦਾ ਜੀ ਦੇ ਹੁੰਦੇ ਹੁੰਦੇ ਇਹ ਇਹ ਚੀਜ਼ ਦੇਖ ਲਈ ਸੀ ਉਹਨਾਂ ਨੇ?
ਹਾਂਜੀ ਹਾਂ, ਤਸ਼ੱਦਦ ਨਹੀਂ, ਉਹ ਉਦੋਂ ਡੈਥ ਹੋ ਗਈ ਉਹਨਾਂ ਦੋ ਹਜ਼ਾਰ ਸੋਲਾਂ ਦੇ ਵਿੱਚ। ਤਸ਼ੱਦਦ ਹੀ ਬੜੀ ਕੀਤੀ ਮੈਡਮ ਇਹਨਾਂ ਨੇ, ਕੀ ਕਰ ਸਕਦੇ ਮੈਡਮ।
ਅੱਛਾ। ਹੂੰ।
ਹਾਂ,
ਕੀ ਕਹਿੰਦੇ ਸੀ ਵੀ ਪਹਿ- ਭੱਜ ਲਓ, ਭਜਾ ਭਜਾ ਅ, ਹੋ ਗਏ?
ਕਹਿੰਦੇ ਭਾਜੋ ਜਿੱਥੇ ਤੱਕ ਭੱਜ ਸਕਦੇ ਆ, ਤੇ ਭੱਜਣਾ ਕਿੱਥੇ, ਲੱਤਾਂ ਤੋੜਦੀਆਂ ਉਹਨਾਂ ਦੀਆਂ ਵਿਚਾਰਿਆਂ ਦੀਆਂ।
ਅੱਛਾ, ਤੇ ਗੋਲੀਆਂ ਮਾਰੀਆਂ?
ਹਾਂਜੀ। ਗੋਲੀਆਂ ਮਾਰੀਆਂ ਮੈਡਮ, ਤੇ ਤੇਲ ਪਾ ਕੇ ਸਾੜ ਦਿੱਤਾ ਗਿਆ, ਸ਼ਕਲ ਤੱਕ ਨਹੀਂ ਦਿੱਤੀ।
ਅੱਛਾ, ਅੱਜ ਵੀ ਮਤਲਬ ਅੱਖਾਂ ਭਰ ਆਉਂਦੀਆਂ ਉਹ ਸੀਨ ਯਾਦ ਕਰਕੇ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਸੁਰਤ ਆ ਆਪਦੇ ਤਾਇਆ ਜੀ ਦੀ?
ਹਾਂਜੀ।
ਕਿੱਡੇ ਕੁ ਸੀ ਤੁਸੀਂ ਉਦੋਂ?
ਮੈਡਮ ਮੈਂ ਤੇ ਉਦੋਂ ਮੇ ਮੇਰੇ ਮੇਰਾ ਦੇ ਮੇਰਾ ਮੇਰਾ ਤੇ ਬਰਥ ਨਾਈਨਟੀ ਸਿਕਸ ਦਾ ਵਾ, ਤੇ ਮੇਰੇ ਦਾਦਾ ਜੀ ਤਿੰਨ ਸਾਲ ਪਹਿਲਾਂ। ਹਾਂ, ਪਰ ਬਈ ਆ ਵੀ ਮੈਂ ਫੋਟੋਆਂ ਫਾਟੋਆਂ ਦੇਖੀਆਂ, ਪਰ ਵੀ ਦਾਦਾ ਜੀ ਨੂੰ ਮੈਂ ਵੇਖਿਆ ਨਾ ਵੀ ਜਾਂਦੇ ਹੋਏ ਦਾਦਾ ਜੀ ਮੇਰੇ, ਤੁਸੀਂ ਹਿਸਾਬ ਲਓ ਮੈਡਮ, ਦਾਦਾ ਜੀ ਮੇਰੇ ਇੱਕ ਸੌ ਤਿੰਨ ਸਾਲ ਦੀ ਉਮਰ ਹੋ ਗਈ। ਲਾਸਟ ਜਦੋਂ ਉਹਨਾਂ ਦੀ ਤਰੀਕ ਪੈਣੀ ਸੀ, ਹੱਥਾਂ ਤੇ ਚੱਕ ਕੇ ਲੈ ਕੇ ਗਏ ਆ।
ਅੱਛਾ, ਇੰਨੇ ਬਜ਼ੁਰਗ ਹੋ ਗਏ ਸੀ?
ਇੰਨੇ ਬਜ਼ੁਰਗ ਹੋ ਗਏ ਸੀ ਪਟਿਆਲਾ ਜੇਲ੍ਹ ਦੇ ਵਿੱਚ, ਹਵਾਲਾ ਉੱਤੇ ਅਦਾਲਤ ਵਿੱਚ ਦੱਸ ਬੜੀਆਂ ਦੱਸਣ ਲੱਗਿਆ ਦੋ ਘੰਟੇ ਖੜੇ ਹੋ ਜਾਂਦੇ ਅਜੇ ਵੀ ਵੀ।
ਅੱਛਾ, ਅਦਾਲਤ ਵਿੱਚ। ਹੂੰ ਮਤਲਬ ਤੁਸੀਂ ਇੰਨੇ ਇੰਨੀ ਤਸੀਹੇ ਝੱਲੇ ਪਹਿਲਾਂ ਤੁਹਾਡੇ ਪਰਿਵਾਰ ਨੇ। ਅੱਛਾ, ਉਹ ਚੀਜ਼ਾਂ ਤੁਸੀਂ ਦੇਖੀਆਂ ਤੇ ਅੱਜ ਅੱਜ ਅਜੇ ਵੀ ਮਤਲਬ ਲੜ ਰਹੇ ਹੋ, ਅਜੇ ਵੀ ਚਾਹੁੰਦੇ ਹੋ ਵੀ ਫਾਂਸੀ ਹੋਣੀ ਚਾਹੀਦੀ?
ਹਾਂ, ਇਹ ਸਰਕਾਰੀ ਅੱਤਵਾਦ ਆ ਮੈਡਮ, ਕੋਈ ਹਿੰਦੂ ਅੱਤਵਾਦ ਨਹੀਂ, ਕੋਈ ਸਿੱਖ ਅੱਤਵਾਦ ਨਹੀਂ, ਇਹ ਸਰਕਾਰੀ ਅੱਤਵਾਦ।
ਹੂੰ ਹੂੰ
ਅੱਜ ਦੇ ਦਾਦਾ ਜੀ ਕਹਿੰਦੇ ਨੇ ਵੀ ਅੱਜ ਦਾ ਅੱਜ ਦੇ ਰਾਜ ਨਾਲੋਂ ਕਿਤੇ ਅੰਗਰੇਜ਼ ਦਾ ਰਾਜ ਚੰਗਾ ਹੁੰਦਾ ਤੇ ਦੋਸ਼ੀ ਪੁਲਿਸ ਅਫਸਰ ਫਾਹੇ ਲੱਗੇ ਹੋਣੇ ਸੀ।
ਅੱਛਾ, ਤੁਸੀਂ ਇਹਨੂੰ ਆਜ਼ਾਦੀ ਨਹੀਂ ਮੰਨ- ਅ- ਅ- ਇਹਨੂੰ ਆਜ਼ਾਦੀ ਨਹੀਂ ਮੰਨਦੇ ਸੀ ਤੁਹਾਡੇ ਦਾਦਾ ਜੀ?
ਦਾਦਾ ਜੀ ਕਿ ਦਾਦਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਅੱਜ ਅੰਗਰੇਜ਼ ਦਾ ਰਾਜ ਚੰਗਾ ਹੁੰਦਾ, ਦੋਸ਼ੀ ਪੁਲਿਸ ਅਫਸਰ ਫਾਹੇ ਲੱਗੇ ਹੋਣੇ ਸੀ, ਬਈ ਇੰਨੇ ਦਲੇਰ ਸੀ।
ਹੂੰ ਨਹੀਂ, ਜਿਵੇਂ ਆਪਦਾ ਕਹਿੰਦੇ ਹੁੰਦੇ ਆਪਦਾ ਮਾਰੇ ਛਾਵੇਂ ਸਿੱਟੇ, ਇਹਨਾਂ ਦੇ ਮਨ 'ਚ ਭੋਰਾ ਹੀ ਦਇਆ ਨਹੀਂ ਹੁੰਦੀ ਸੀ ਵੀ ਅਸੀਂ ਪੰਜਾਬ ਦੇ ਹਾਂ?
ਪੂਰਾ ਮੈਡਮ ਪੂਰਾ ਨਹੀਂ, ਐਡੇ ਗੰਦੇ ਬੰਦੇ ਸੀ। ਤੁਸੀਂ ਮੈਂ ਤੁਸੀਂ ਮੇਰੀ ਭੈਣ ਜੇ, ਮੈਂ ਤੁਹਾਨੂੰ ਲੱਗ ਨਹੀਂ ਸਕਦਾ ਵੀ ਭੈਣਾਂ ਨਾਲ ਕੀ ਤਸ਼ੱਦਦ।
ਹੂੰ
ਇਹਦੇ ਮੈਂ ਲ- ਮੈਨੂੰ ਅੱਖਾਂ 'ਚ ਹੰਝੂ ਆ ਜਾਂਦੇ ਵੀ ਬੰਦੇ ਨਾਲ ਕਰਦੇ ਕੰਮ ਕਰਦੇ ਰਹੇ ਆ, ਭੈਣਾਂ ਨਾਲ ਜਿਹੜੇ ਕੰਮ ਕੀਤੇ ਤੁਹਾਨੂੰ ਦੱਸ ਨਹੀਂ ਸਕਦੇ।
ਹੂੰ ਇੰਨਾ ਬੁਰਾ ਹਾਲ ਸੀ,
ਕਿਸੇ ਕਿਸੇ ਦੀ ਕਿਸੇ ਦਾ ਭਰਾ ਚੁੱਕ ਕੇ ਕਹਿਣਾ ਵੀ ਤੂੰ ਆਪਣੀ ਭੈਣ ਲੈ ਤੇ ਤੈਨੂੰ ਭਰਾ ਛੱਡ ਦਿੰਦੇ ਆ। ਇੱਦਾਂ ਦੇ ਕੰਮ ਕਰਦੇ ਸੀ, ਏਡੇ ਗੰਦੇ ਸੀ, ਇੰਨੇ ਮਾੜੇ ਸੀ।
ਇੰਨੇ ਮਾੜੇ ਸੀ। ਇਹ ਇਹ ਗੱਲਾਂ ਸਾਰੀਆਂ ਤੁਹਾਨੂੰ ਤੁਹਾਡੇ ਦਾਦਾ ਜੀ ਦੱਸਦੇ ਸੀ ਫਿਰ?
ਦਾਦਾ ਜੀ ਦਾਦਾ ਨੇ ਦਾਦਾ ਜੀ ਨੇ ਸਭ ਗੱਲਾਂ, ਮੈਂ ਨਾਲ ਹੀ ਰਿਹਾ ਦਾਦਾ ਜੀ ਦੇ ਪੂਰੇ, ਮੈਂ ਸਤਾਰਾਂ ਸਾਲ ਨਾਲ ਨਾਲ ਲਗਾਤਾਰ ਲਿਆ ਦਾਦਾ ਜੀ ਦੇ ਚਾਚਾ।
ਹੂੰ ਗੁਲਸ਼ਨ ਕੁਮਾਰ ਦਾ ਪਰਿਵਾਰ ਦੇ ਵਿੱਚੋਂ ਕੋਈ ਹੈ?
ਕੋਈ ਨਹੀਂ, ਕੋਈ ਨਹੀਂ, ਮੈਂ ਹੀ ਆਇਆ ਸੀ।
ਕੋਈ ਵੀ ਨਹੀਂ?
ਹਾਂਜੀ ਹਾਂਜੀ।
ਤੁਸੀਂ ਹੈ। ਮੈਰਿਡ ਨਹੀਂ ਸੀ ਉਹ, ਵਿਆਹੇ ਨਹੀਂ ਸੀ?
ਵਿਆਹ ਨਹੀਂ ਸੀ।
ਅੱਛਾ, ਵਿਆਹੇ ਨਹੀਂ ਸੀ।
ਇੱਕ ਇੱਕ ਮਹੀਨੇ ਬਾਅਦ ਸ਼ਾਦੀ।
ਅੱਛਾ, ਮੰਗਣੀ ਹੋਈ ਹੋਈ ਸੀ, ਵਿਆਹ ਰੱਖਿਆ ਹੋਇਆ ਸੀ।
ਹਾਂ, ਇੱਕ ਮਹੀਨੇ ਬਾਅਦ ਸ਼ਾਦੀ ਸੀ।
ਅੱਛਾ, ਮੌਤ ਤੋਂ ਇੱਕ ਮਹੀਨਾ ਬਾਅਦ, ਜਿੱਦਣ ਉਹਨਾਂ ਦਾ ਐਨਕਾਊਂਟਰ ਹੋਇਆ ਉਦੋਂ ਇੱਕ ਮਹੀਨਾ ਬਾਅਦ ਵਿਆਹ ਸੀ।
ਹਾਂਜੀ, ਵਿਆਹ ਸੀ। ਹਾਂਜੀ ਹਾਂਜੀ ਹਾਂਜੀ।
ਤੇ ਫਿਰ
ਸ਼ਾਦੀ ਨਹੀਂ ਹੋ ਸਕੀ ਫਿਰ ਉਹ ਕੁੜੀ ਨੇ ਤਾਂ ਤੱਕ ਨਹੀਂ ਵਿਆਹ ਕਰਾਇਆ।
ਅੱਛਾ, ਉਹ ਕੁੜੀ ਨੇ ਵਿਆਹ ਹੀ ਨਹੀਂ ਕਰਵਾਇਆ?
ਕੁੜੀ ਨੇ ਵਿਆਹ ਨਹੀਂ ਕਰਾਇਆ।
ਤੁਹਾਡੇ ਨਾਲ ਮਿਲਦੇ ਵਰਤਦੇ ਆਉਂਦੇ ਆ?
ਨਹੀਂ, ਕੁੜੀ ਦੀ ਡੈਥ ਹੋ ਚੁੱਕੀ ਉਹਨਾਂ ਦੀ, ਮੇਰੇ ਸੁਣਨ ਚ ਆਇਆ।
ਅੱਛਾ, ਡੈਥ ਹੋ ਗਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਬਹੁਤ ਮੈਡਮ ਜਿਹਨਾਂ ਸੱਦੇ ਚੱਕੇ ਆ, ਸਾਨੂੰ ਪਤਾ ਨਾ ਕਿੱਦਾਂ ਅਸੀਂ ਵੀ ਕਿੱਦਾਂ ਕੇਸ ਲੜਦੇ ਰਹੇ ਆ, ਕਿੱਦਾਂ ਵਾਸਤਾ ਮੇਰੇ ਅਜੇ ਵੀ।
ਹੂੰ ਤੀਹ ਤੀਹ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਲੱਗ ਜਾਂਦੇ ਆ ਫਿਰ ਜਾ ਕੇ ਕਿਤੇ।
ਹੂੰ
ਹੁਣ ਵੀ ਕਈਆਂ ਅਫਸਰਾਂ ਨੂੰ ਤਾਂ ਇੰਨੇ ਇੰਨੇ ਕਤਲਾਂ ਦੇ ਦੋਸ਼ੀ ਆ, ਸੱਤ ਸੱਤ ਸਾਲ ਸਜ਼ਾ ਦਿੱਤੀ ਹੈ ਸਿਰਫ।
ਹੂੰ ਉਹੀ ਨਾ, ਮਾੜੀ ਗੱਲ ਆ।
ਮਾੜੀ ਗੱਲ ਆ ਬਹੁਤ। ਅੱਛਾ, ਜਿਵੇਂ ਇੱਕ ਚੀਜ਼ ਹੁਣ ਫਿਰ ਪੰਜਾਬ ਦੇ ਵਿੱਚ ਬਣਾਈ ਜਾ ਰਹੀ ਹੈ, ਹਿੰਦੂ ਵਰਸਸ ਸਿੱਖ, ਚਾਹੇ ਉਹ ਸ਼ਿਵ ਸੈਨਾ ਵਾਲੇ ਨੇ, ਚਾਹੇ ਉਹ ਕੁਝ ਹੋਰ, ਆਪਾਂ ਉਹਨਾਂ ਨੂੰ ਏਜੰਸੀਆਂ ਦਾ ਨਾਮ ਵੀ ਦੇ ਸਕਦੇ ਹਾਂ, ਪਤਾ ਨਹੀਂ ਕਿਹੜੇ ਸ਼ਰਾਰਤੀ ਅਨਸਰ ਨੇ।
ਹੂੰ
ਤੁਸੀਂ ਉਦੋਂ ਦਾ ਮਾਹੌਲ ਵੀ ਵੇਖਿਆ ਤੇ ਅੱਜ ਦਾ ਵੀ ਵੇਖਦੇ ਹੋ, ਕੀ ਇੱਥੇ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਮਹਿਸੂਸ ਕਰਦੇ ਹੋ, ਤੁਸੀਂ ਹਿੰਦੂ ਹੋ, ਪੰਜਾਬ ਦੇ ਹਿੰਦੂ ਹੋ, ਮਹਿਸੂਸ ਕਰਦੇ ਹੋ ਕਿ ਤੁਹਾਨੂੰ ਸਿੱਖਾਂ ਤੋਂ ਕੋਈ ਖਤਰਾ?
ਨਹੀਂ ਮੈਮ, ਕੋਈ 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 ਸਿੱਖਾਂ ਤੋਂ ਸਾਨੂੰ ਖਤਰਾ ਨਹੀਂ। ਹਿੰਦੂ ਆ ਮੈਡਮ, ਅਸੀਂ ਛਤਰੀਏ ਆ।
ਹਾਂ।
ਸਾਨੂੰ ਮੈਂ ਗੁਰੂ ਗੋਬਿੰਦ ਸਿੰਘ ਨੇ ਮਹਾਰਾਜ ਨੇ ਕਿਹਾ ਖਤਰਾ, ਅਸੀਂ ਉਹਨਾਂ ਦੇ ਕੁਲ ਚੋਂ ਆ, ਗੁਰੂ ਛਤਰੀਏ ਸਾਨੂੰ ਉਹਨਾਂ। ਅਸੀਂ ਮੈਡਮ ਤੁਸੀਂ ਆਪ ਹਿਸਾਬ ਲਓ ਵੀ ਚਾਰ ਕਰੋੜ ਰੁਪਇਆ ਮਿਲਦਾ ਸੀ, ਅਸੀਂ ਕਿਉਂ ਕਿਉਂ ਨਹੀਂ ਦਿਲ ਲਿਆ? ਛਤਰੀ ਹੈ, ਸਾਡਾ ਧਰਮ ਹੀ ਸਾਨੂੰ ਸਿਖਾਉਂਦਾ, ਛਤਰੀ ਧਰਮ ਹੀ ਸਿਖਾਉਂਦਾ ਵੀ ਲੜੋ।
ਹੂੰ
ਖੱਤਰੀ ਛਤਰੀਏ ਵੀ ਹੁਣ ਤੁਹਾਡਾ ਧਰਮ ਹੀ ਨਹੀਂ ਸਿਖਾਉਂਦਾ ਵੀ ਲੜੋ, ਵੀ ਧਰਮ ਧਰਮ ਵਾਸਤੇ ਲੜੋ, ਗਲਤ ਕਰਨ ਵਾਸਤੇ ਨਹੀਂ। ਅਸੀਂ ਉਹ ਕੰਮ ਨਹੀਂ, ਅਸੀਂ ਧਰਮ ਵਾਸਤੇ ਲੜਾਂਗੇ। ਅਸੀਂ ਇਹ ਵੀ ਸਾਡੇ ਤਾਂ ਨਹੀਂ ਸਾਡਾ ਹੋਰ ਰੋਲਿਆ।
ਫਿਰ ਫਿਰ ਇਹ ਕਿਹੜੇ ਲੋਕ ਹੈ ਜਿਹੜੇ ਇਹ ਪਾੜਾ ਪਾਉਂਦੇ ਆ ਵੀ ਪੰਜਾਬ 'ਚ ਜੀ ਹਿੰਦੂ ਸੇਫ ਨਹੀਂ ਸਿੱਖਾਂ ਦੇ, ਜੇ ਸਿੱਖ ਆ ਗਏ ਜਾਂ ਸਿੱਖ ਕੋਈ ਵੀ, ਜਿਵੇਂ ਹੁਣ ਪਿੱਛੇ ਇਲੈਕਸ਼ਨ ਵੀ ਹੈ, ਮਨਦੀਪ ਸਿੰਘ ਦਾ ਨਾਮ ਲੈ ਕੇ ਵਰਤਦੇ ਆ ਵੀ ਜੇ ਇਹ ਆ ਗਏ ਹਿੰਦੂਆਂ ਨੂੰ ਪਤਾ ਨਹੀਂ ਕਿੱਡਾ ਕੁ ਵੱਡਾ ਖਤਰਾ ਹੋ ਜੂ।
ਮੈਨੂੰ ਤੁਸੀਂ ਦੇਖ ਲਿਆ ਅੰਮ੍ਰਿਤਪਾਲ ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ ਜਿੱਤੇ ਨੂੰ, ਕੀ ਹੋਇਆਗਾ? ਖਤਰਾ ਹੋਇਆ ਕੋਈ ਹਿੰਦੂਆਂ ਨੂੰ?
ਹੂੰ
<laughs> ਕੋਈ ਖਤਰਾ ਨਹੀਂ ਮੈਡਮ। ਇਹ ਜਿਹੜੇ ਉੱਪਰਲੇ ਆ ਨਾ, ਉੱਪਰਲਿਆਂ ਨੂੰ ਹੁੰਦਾ ਵਾ ਵੀ ਕੋਈ ਨਾ ਕੋਈ ਅਸੀਂ ਬਹਾਨਾ ਲੱਭੀਏ ਜਾਂ ਇਕੱਠੇ ਨਾ ਹੋ ਜਾਣ।
ਇਕੱਠੇ ਨਾ ਹੋ ਜਾਣ ਕਿਤੇ, ਡਰ ਹਿੰਦੂ ਸਿੱਖ ਦੀ ਏਕਤਾ ਤੋਂ ਡਰ ਲੱਗਦਾ।
ਰਾਈਟ, ਏਕਤਾ ਤੋਂ ਡਰ ਲੱਗਦਾ ਹੈ।
ਪਰ ਇਹ ਸਟੇਜਾਂ ਤੇ ਨਾਰੇ ਤਾਂ
ਹਿੰਦ ਦੀ ਚਾਦਰ, ਮੇਰੀ ਗੱਲ ਸੁਣੋ ਮੈਡਮ, ਹਿੰਦੂ ਸਿੱਖ ਤਾਂ ਪਹਿਲਾਂ ਹੀ ਇਕੱਠੇ ਸੀ।
ਹੂੰ
ਹਿੰਦੂ ਸਿੱਖ ਤਾਂ ਹੈ ਇਕੱਠੇ, ਹਿੰਦੂ ਸਿੱਖ ਦਾ ਬਲੱਡ ਇਕੱਠਾ, ਹਿੰਦੂ ਸਿੱਖ ਹਿੰਦੂ ਸਿੱਖ ਇਹ ਤੇ ਹੈ ਇਕੱਠੇ ਆ। ਤੁਸੀਂ ਹਿੰਦੂ ਸਿੱਖ ਨੂੰ ਤੋੜ ਹੀ ਨਹੀਂ ਸਕਦੇ।
ਹੂੰ
ਕਿੱਦਾਂ ਤੋੜ ਲੋਗੇ? ਜੇ ਤੁਸੀਂ ਬਾਣੀ ਦੇ ਵਿੱਚ ਤੋੜ ਲੋਗੇ, ਕਿੱਦਾਂ ਕਰ ਲੋਗੇ?
ਹੂੰ
ਬਾਣੀ ਦੇ ਵਿੱਚ ਲਿਖਿਆ ਗਿਆ ਵਾ।
ਹੂੰ
ਹੁਣ ਤੁਸੀਂ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਥੋੜ੍ਹੀ ਕੱਢ ਲੋਗੇ ਉਹਨਾਂ ਨੂੰ, ਰਾਮ ਦਾ ਨਾਮ ਥੋੜ੍ਹੀ ਕੱਢ ਲੋਗੇ ਉਹਦੇ ਚੋਂ।
ਹੂੰ ਪੰਜਾਬ 'ਚ ਜਿਹੜਾ ਪੰਜਾਬ 'ਚ ਜਿਹੜਾ ਹਮਲੇ ਹੋਏ ਆ ਉਹ ਤਾਂ ਪੁਲਿਸ ਨੇ ਹੀ ਕੀਤੇ ਆ, ਜਿਵੇਂ ਤੁਹਾਡੇ ਦੱਸਣ ਮੁਤਾਬਕ ਹਨਾ।
ਹਾਂਜੀ,
ਜਿਹੜੇ ਬਾਹਰ ਹੋਏ ਆ ਉਹ ਹੋ ਸਕਦਾ ਕਿ ਦੋ ਤਬਕਿਆਂ ਦੀ ਲੜਾਈ ਹੋਈ ਹੋਵੇ,
ਕਿੱਦਾਂ ਬਾਹਰ ਕਿਹੜੇ ਮਤਲਬ?
ਜਿਵੇਂ ਦਿੱਲੀ ਜਾਂ ਹੋਰ ਸਟੇਟਾਂ ਦੇ ਵਿੱਚ, ਉਹ ਵੀ ਸ਼ਰਾਰਤੀ ਅਨਸਰ ਕਹਿ ਸਕਦੇ।
ਹਾਂ ਹਾਂ ਮੈਡਮ, ਬਿਲਕੁਲ ਬਿਲਕੁਲ, ਉਹਨਾਂ ਸ਼ਰਾਰਤੀ ਅਨਸਰ ਆਂਦਾ, ਬਿਲਕੁਲ ਬਿਲਕੁਲ। ਇਹ ਮੈਡਮ ਜੋ ਕਰਵਾਉਂਦੀ ਗਵਰਨਮੈਂਟ ਕਰਵਾਉਂਦੀਆਂ ਹੈ, ਹਿੰਦੂ ਸਿੱਖ ਨਹੀਂ ਹੈ।
ਹੂੰ
ਹਿੰਦੂ ਸਿੱਖ ਤੁਸੀਂ ਕਿਸੇ ਇੰਡੀਵਿਜੂਅਲ ਹਿੰਦੂ ਨੂੰ ਪੁੱਛੋ ਕੇ ਵੇਖੋ ਵੀ ਤੁਸੀਂ ਸਿੱਖ ਲੜ ਲੜਨਾ ਚਾਹੋਗੇ? ਨਹੀਂ ਨਹੀਂ, ਭਾਈ ਭਾਈ ਆ। ਇਹ ਜੋ ਕਰਵਾਉਂਦੀ ਗਵਰਨਮੈਂਟ ਕਰਵਾਉਂਦੀ ਮੈਮ।
ਸਾਡੀ ਸਾਡੀ ਥਾਲੀ ਤੇ ਸਾਡਾ ਬਿਜ਼ਨਸ ਸਾਂਝਾ ਹੈ। ਮੰਨ ਲਓ ਜੇ ਤੁਸੀਂ ਸਬਜ਼ੀ ਵੇਚ ਰਹੇ ਹੋ, ਅਸੀਂ ਖਰੀਦਣੀ ਹੈ ਹਨਾ, ਤੁਸੀਂ ਵੀ ਸਵੇਰੇ ਖਰੀਦ ਕੇ ਕਿਸੇ ਜ਼ਿਮੀਂਦਾਰ ਦੇ ਸਰਦਾਰ ਦੇ ਖੇਤ ਚੋਂ ਹੀ ਲੈ ਕੇ ਆਉਣੀ ਹੈ, ਬਿਜ਼ਨਸ ਵੀ ਸਾਂਝਾ ਹੈ।
ਸਾਂਝਾ, ਰਾਈਟ। ਹਾਂਜੀ, ਖਰੀਦਣੀ ਹੈ। ਹਾਂਜੀ, ਲੈ ਕੇ ਆਉਣੇ, ਰਾਈਟ। ਹਾਂਜੀ,
ਕਿਸੇ ਵੇਲੇ ਅਸੀਂ ਰੋਟੀ ਵੀ ਇਕੱਠਿਆਂ ਨਹੀਂ ਖਾਣੀ ਹੈ, ਤੇ ਅਸੀਂ ਅਸੀਂ ਕਿੱਦਾਂ ਲੜ ਸਕਦੇ ਹਾਂ?
ਇਕੱਠਿਆਂ ਨੇ। ਹਾਂਜੀ, ਬਿਲਕੁਲ ਜੀ, ਬਿਲਕੁਲ। ਉਹ ਤਾਂ ਦੱਸ ਲਓ ਕਿੱਦਾਂ ਲੜ ਸਕਦੇ ਆ। ਬਿਲਕੁਲ ਬਿਲਕੁਲ।
ਹੂੰ ਇਹ ਲੜੋ,
ਇਹ ਲੜਵਾਉਂਦੇ ਨੇ। ਇਹ ਕਹਿੰਦੇ ਨੇ ਇੱਕ ਇੱਕ ਰੂਲ ਐਂਡ ਵਰਡ, ਇਹ ਕਹਿੰਦੇ ਵੀ ਲੜਾਈ ਕਰਾਓ ਤੇ ਰਾਜ ਕਰੋ,
ਹੂੰ ਫੁੱਟ ਪਾਓ ਤੇ ਰਾਜ।
ਫੁੱਟ ਬਹੁਤ ਰਾਜ ਕਰੋ।
ਠੀਕ ਹੈ ਜੀ।
ਇਹ ਫੁੱਟ ਪਵਾਓ ਤੇ ਰਾਜ ਕਰੋ। ਫਿਰ ਹਿੰਦੂ ਸਿੱਖ ਨੂੰ ਫੁੱਟ ਪਵਾਓ ਤੇ ਰਾਜ ਕਰਾਓ, ਵੀ ਨਾ ਹਿੰਦੂ ਸਿੱਖ ਇਕੱਠਾ ਹੋਵੇ। ਹਿੰਦੂ ਸਿੱਖ ਹਿੰਦੂ ਆਪਣੇ, ਮੈਂ ਤੇ ਚਾਹੁੰਦਾ ਜੇ ਕਦੇ ਇਕੱਠੇ ਹੋ ਗਏ, ਪਹਿਲੀ ਗੱਲ ਤੇ ਇਹ ਇਕੱਠੇ ਆ, ਇਹਦੇ ਉਤਲਿਆਂ ਨੇ ਉਤਲੇ ਆ ਜਿਹੜੇ ਆ ਜਿਹੜੇ ਆ, ਅਸੀਂ ਤੇ ਇਕੱਠੇ ਕਹਿੰਦੇ ਆਪਣੇ ਆਪ ਨੂੰ।
ਹੂੰ
ਮੈਂ ਅੱਜ ਨਾਲ ਆ ਇਹਨਾਂ ਦੇ, ਅੱਜ ਮੇਰੇ ਨਾਲ ਹੈ। ਹੁਣ ਖਾਲੜਾ ਮਿਸ਼ਨ ਨੇ ਸਾਡੀ ਨਹੀਂ ਹੈਲਪ ਕੀਤੀ ਤੇ ਸਾਡੇ ਕਿਉਂ ਹੈਲਪ ਕੀਤੀ ਸਿੱਖ? ਅਸੀਂ ਹਿੰਦੂ ਤਾਂ ਹੀ ਹੈਲਪ ਕੀਤੀ।
ਹੂੰ ਅੱਛਾ ਬਈ, ਅਸੀਂ ਪਰਿਵਾਰ ਦੇ ਹਾਲਾਤ ਦੇਖੇ ਬਹੁਤ ਮਾੜੇ ਆ। ਤੁਸੀਂ ਆਪਦਾ ਮੋਬਾਈਲ ਨੰਬਰ ਬੋਲ ਦਿਓ ਤਾਂ ਕਿ ਅਸੀਂ ਜਿਹੜਾ ਹੈ ਦਰਸ਼ਕਾਂ ਨੂੰ ਮਦਦ ਲਈ।
ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਚਾਰ ਅਠਾਈ ਇੱਕ ਸਤਾਰਾਂ, ਇਹ ਇਹ ਮੇਰਾ। ਹਾਂਜੀ, ਇਹ ਗੂਗਲ ਸਭ ਕੁਝ ਇੱਥੇ ਚੱਲਦਾ ਜੀ।
ਇਹਦੇ ਤੇ ਚੱਲਦਾ ਹੈ। ਕੋਈ ਸੰਸਥਾ ਵਗੈਰਾ ਨੇ ਕਦੇ ਤੁਹਾਡੀ ਮਦਦ ਨਹੀਂ ਕੀਤੀ?
ਹਾਂਜੀ,
ਕਿਸੇ ਸੰਸਥਾਵਾਂ ਨੇ?
ਸੰਸ ਇਹ ਸੰਸਥਾ ਨੇ ਮੈਡਮ ਕਿਸੇ ਨੇ।
ਬਸ ਕੱਲਾ ਕੇਸ ਲਵਾਉਣ ਚ ਖਾਲੜਾ ਮਿਸ਼ਨ ਵੇਲੇ।
ਖਾਲੜਾ ਮਿਸ਼ਨ ਨੇ ਹੈਲਪ ਕੀਤੀ। ਹਾਂ, ਖਾਲੜਾ ਕਿਆ ਖਾਲੜਾ ਮਿਸ਼ਨ ਵਾਲੀ ਬਹੁਤ ਹੈਲਪ ਕੀਤੀ, ਐਵੇਂ ਕਹੀਏ ਸਿਰਫ ਕੋਲ ਨਹੀਂ ਖਾਲੜਾ ਮਿਸ਼ਨ।
ਹਾਂ, ਵੀ ਕੇਸ ਅਸੀਂ ਲਾਇਆ ਲੜੇ। ਹੂੰ ਸਰਕਾਰ ਕੋਲ ਕਦੇ ਨਹੀਂ ਵੇਖਿਆ ਪਰਿਵਾਰ?
ਹਾਂ, ਸਰਕਾਰ ਕੋ ਸਰਕਾਰ ਕੋ ਕਦੇ ਨਹੀਂ, ਸਰਕਾਰ ਨੇ ਕਦੀ ਹੈਲਪ ਨਹੀਂ ਕੀਤੀ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਤਾਂ ਇਹ ਹਿੰਦੂ ਵੀਰ ਸਾਡੇ ਨਾਲ ਸਨ ਜਿਨ੍ਹਾਂ ਨਾਲ ਗੱਲਬਾਤ ਕੀਤੀ। ਇਹਨਾਂ ਦੇ ਤਾਇਆ ਜੀ ਗੁਲਸ਼ਨ ਕੁਮਾਰ, ਜਿਨ੍ਹਾਂ ਨੂੰ ਪੁਲਿਸ ਨੇ ਤਸ਼ੱਦਦ ਕਰ ਕਰਕੇ ਸ਼ਹੀਦ ਕਰਤਾ। ਗੱਲਬਾਤ ਕੀਤੀ, ਪਰਿਵਾਰ ਨੇ ਬਹੁਤ ਲੰਮਾ ਸਮਾਂ ਇਨਸਾਫ ਲਈ ਲੜਾਈ ਲੜੀ ਤੇ ਆਖਿਰ ਪੈਂਤੀ ਚਾਲੀ ਸਾਲਾਂ ਬਾਅਦ ਜਾ ਕੇ ਉਹਨਾਂ ਦੇ ਦੋਸ਼ੀਆਂ ਨੂੰ ਜਿਹੜੀ ਹੈ ਉਮਰ ਕੈਦ ਦੀ ਸਜ਼ਾ ਦਿਵਾਉਣ ਦੇ ਵਿੱਚ ਸਫਲ ਹੋਇਆ। ਇਹਨਾਂ ਨੇ ਇਹ ਵੀ ਦੱਸਿਆ ਕਿ ਸਾਨੂੰ ਚਾਰ ਚਾਰ ਕਰੋੜ ਦੀਆਂ ਆਫਰਾਂ ਵੀ ਜਿਹੜੀ ਹੈ ਉਹ ਸਰਕਾਰਾਂ ਦੇ ਵੱਲੋਂ ਦਿੱਤੀਆਂ ਗਈਆਂ, ਉਹਨਾਂ ਦੋਸ਼ੀਆਂ ਦੇ ਵੱਲੋਂ ਦਿੱਤੀਆਂ ਗਈਆਂ ਕਿ ਚਾਰ ਚਾਰ ਕਰੋੜ ਰੁਪਏ ਤੇ ਸਰਕਾਰੀ ਨੌਕਰੀਆਂ ਦੇ ਦਾਂਗੇ, ਪਰ ਗਰੀਬੀ ਦੇ ਵਿੱਚ ਆਪਦਾ ਜੀਵਨ ਬਤੀਤ ਕਰ ਰਿਹਾ। ਪਰ ਕਿਤੇ ਨਾ ਕਿਤੇ ਸਕੂਨ ਹੈ ਕਿ ਇਹਨਾਂ ਦੇ ਤਾਏ ਦੇ ਕਾਤਲਾਂ ਨੂੰ ਸਜ਼ਾਵਾਂ ਮਿਲੀਆਂ ਨੇ, ਅੱਜ ਉਹ ਸਲਾਖਾਂ ਦੇ ਪਿੱਛੇ ਨੇ। ਪਰ ਕਿਤੇ ਨਾ ਕਿਤੇ ਅਸੰਤੁਸ਼ਟੀ ਵੀ ਹੈ ਕਿ ਇੱਕ ਤਾਂ ਸਮਾਂ ਬਹੁਤ ਜ਼ਿਆਦਾ ਲੱਗ ਗਿਆ ਤੇ ਇੱਕ ਇਹ ਚਾਹੁੰਦੇ ਸੀ ਕਿ ਫਾਂਸੀ ਦੀ ਸਜ਼ਾ ਹੈ ਜਿਹੜੀ ਉਹ ਕਾਤਲਾਂ ਨੂੰ ਦਿੱਤੀ ਜਾਵੇ।